ਵਾਹਿਗੁਰੂ ਤੇਰਾ ਹੀ ਆਸਰਾ, ਸੱਚੇ ਪਾਤਸ਼ਾਹ ਵਾਹਿਗੁਰੂ।
ਪਰ ਅਸਲ ਪੰਜਾਬ ਇਹੀ ਹੈ, ਇੱਕ ਹਿੰਦੂ ਵੀਰ ਦੇ ਵੱਲੋਂ ਨਿੱਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਅਹਿਸਾਸ ਨੂੰ, ਉਸ ਸਮੇਂ ਦੇ ਅਹਿਸਾਸ ਨੂੰ ਮਾਣਨ ਦੇ ਲਈ ਠੰਡੇ ਪਾਣੀ ਦੇ ਨਾਲ, ਬਰਫ਼ ਵਾਲੇ ਪਾਣੀ ਦੇ ਨਾਲ ਜਿਹੜਾ ਨਹਾਤਾ ਜਾ ਰਿਹਾ। ਤੁਸੀਂ ਆਹ ਦੇਖ ਸਕਦੇ ਹੋ ਜੀ। ਇਹ ਇਹ ਮੈਨੂੰ ਲੱਗਦਾ ਜੀ ਉਪਰਾਲਾ ਬੜਾ ਜ਼ਬਰਦਸਤ ਹੈ ਜੀ ਤੁਹਾਡਾ।
ਇਹ ਤਾਂ ਮੇਰੇ ਗੁਰੂ ਦੀ ਮੇਰੇ 'ਤੇ ਬਹੁਤ ਬੜੀ ਕਿਰਪਾ ਹੈ। ਮੈਂ ਉਹਨਾਂ ਨੂੰ ਇਹੀ ਕਹੀਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ, ਵੀ ਮੈਂ ਤਾਂ ਇਸ ਕਾਬਲ ਹੈ ਹੀ ਨਹੀਂ ਜਿਸ ਕਾਬਲ ਤੁਹਾਨੇ ਮੈਨੂੰ ਬਣਾਇਆ ਹੈ। ਲੋਕ ਤਾਂ ਬਹੁਤ ਕੁਛ ਮਤਲਬ ਕਰਦੇ ਆ, ਮੈਂ ਉਸ ਦਰਦ ਨੂੰ ਜਿਹੜਾ ਤੁਹਾਡੇ ਲਾਲਾਂ ਦੇ ਨਾਲ ਦਰਦ ਹੋਇਆ, ਉਸ ਦਰਦ ਨੂੰ ਅਹਿਸਾਸ ਕਰਦਾ ਹੋਇਆ ਮਤਲਬ ਮੈਂ ਕੁਛ ਕੀਤਾ।
ਤੁਹਾਨੂੰ ਤੁਹਾਨੂੰ ਜੇ ਆਪਾਂ ਸਾਲ ਕਹੀਏ ਕਿੰਨੇ, ਪੱਚੀ ਤੀਹ ਸਾਲ ਹੋ ਗਏ, ਛੱਬੀ ਸਾਲ ਹੋ ਗਏ ਇਸ
ਇਹ ਮੈਨੂੰ ਛੱਬੀਵਾਂ ਸਾਲ ਹੈ ਜੀ। ਹਾਂਜੀ, ਅੱਜ ਦਾ ਮਤਲਬ ਮਿਲਾ ਕੇ ਮੈਨੂੰ ਛੱਬੀ ਛੱਬੀ ਸਾਲ।
ਛੱਬੀ ਸਾਲ ਹੋ ਗਏ।
ਬੋਲਣਾ ਮੇਰੇ ਫੌਜੀ ਸਾਹਿਬ ਦਾ, ਫਾਦਰ ਸਾਹਿਬ ਦਾ ਬਹੁਤ ਬੜਾ ਮੇਰੇ 'ਤੇ ਯੋਗਦਾਨ ਰਿਹਾ। ਉਹ ਐਕਚੁਅਲੀ ਕੀ ਸੀ ਵੀ ਜਦੋਂ ਮੈਂ ਰਾਤ ਨੂੰ ਉਹਨਾਂ ਦੇ ਪੈਰ ਦਬਾਉਂਦਾ ਹੁੰਦਾ ਸੀਗਾ, ਉਹ ਸਾਨੂੰ ਹਰ ਕਿਸਮ ਦੀ ਧਾਰਮਿਕਾਂ ਕਹਾਣੀਆਂ ਸੁਣਾਉਂਦੇ ਹੁੰਦੇ ਸੀਗੇ।
ਹੂੰ ਹੂੰ
ਇੱਕ ਵਾਰੀ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਬਾਰੇ ਦੱਸਿਆ ਵੀ ਅਗਰ ਅੱਜ ਗੁਰੂ ਗੋਬਿੰਦ ਸਿੰਘ ਜੀ ਜਾਂ ਗੁਰੂ ਤੇਗ ਬਹਾਦਰ ਜੀ ਮਤਲਬ ਸਾਡੇ ਵਾਸਤੇ ਏਡੀ ਬੜੀ ਕੁਰਬਾਨੀ ਨਾ ਦਿੰਦੇ, ਵੀ ਮੇਰਾ ਖਿਆਲ ਕਹਿੰਦੇ ਵੀ ਹਿੰਦੁਸਤਾਨ 'ਚ ਹਿੰਦੂ ਨਜ਼ਰ ਨਹੀਂ ਆਉਣੇ ਸੀ।
ਹੂੰ ਹੂੰ ਨਹੀਂ, ਜਿਵੇਂ ਇੰਨੀ ਕੁਆਂਟਲ ਦੀ ਕੁਆਂਟਲ ਬਰਫ਼ ਜਦੋਂ ਘਰੇ ਆਉਂਦੀ, ਕੋਈ ਜਿਵੇਂ ਪੁੱਛਦੇ ਤਾਂ ਤੁਸੀਂ ਕਿਵੇਂ?
ਮੈਂ ਐਕਚੁਅਲੀ ਕੀ ਹੈ ਜੀ, ਜਿਵੇਂ ਐਕਟੀ ਵੀ ਬਰਫ ਆਈ ਆ, ਪਹਿਲੇ ਮੈਂ ਗਲੀ 'ਚ ਅੱਜ ਦੇਖ ਰਿਹਾ ਸੀਗਾ ਵੀ ਕੋਈ ਗਲੀ 'ਚ ਹੈ ਤਾਂ ਨਹੀਂ ਉਹ, ਤਾਂ ਮੈਂ ਫਿਰ ਉਸ ਨੂੰ ਕਹਿੰਦਾ ਸੀਗਾ ਵੀ ਯਾਰ ਮੈਨੂੰ ਦੇ ਲਿਆ ਕੇ।
ਅੱਛਾ। ਹੂੰ ਪਰ ਮੈਨੂੰ ਲੱਗਦਾ ਕਿ ਇਹ ਇਹ ਜਿਹੜੀ ਵੀਡੀਓ ਹੈ ਨਾ, ਇਹ ਜਿਹੜੀ interview ਗੱਲਬਾਤ ਹੈ, ਇਹ ਹਰ ਇੱਕ ਮੋਬਾਈਲ ਦੇ ਵਿੱਚ ਹੋਣੀ ਚਾਹੀਦੀ ਹੈ ਔਰ ਮਾਪਿਆਂ ਨੂੰ ਇਹ ਫਰਜ਼ ਬਣਾ ਕੇ ਨਾ ਇਹ ਦਿਖਾਣੀ ਚਾਹੀਦੀ ਹੈ ਬੱਚਿਆਂ ਨੂੰ ਕਿ ਇਹ ਭਾਈਚਾਰਕ ਸਾਂਝ ਹੈ, ਇਹ ਇਹ ਪੰਜਾਬ ਹੈ। ਤੁਸੀਂ ਦੇਖੋ
ਇੱਕ ਗੱਲ ਦੱਸਦਾ ਵੀ ਮੇਰੇ ਕਿਸੇ ਵੀ ਯਾਰ ਦੋਸਤ ਨੂੰ ਮੇਰੇ ਇਸ ਦੇ ਬਾਰੇ ਪਤਾ ਨਹੀਂ ਸੀਗਾ।
ਹੁਣ ਹੁਣ ਲੱਗ ਜਾਣਾ ਸਭ ਨੂੰ ਪਤਾ।
ਹਾਂਜੀ, ਬਸ ਪਿਛਲੇ ਸਾਲ ਤੋਂ ਹੋਇਆ ਜਾਂ ਸਿਰਫ ਇੱਕ ਮੇਰੇ ਮਦਰ ਨੂੰ ਪਤਾ ਸੀਗਾ।
ਹੂੰ ਅੱਛਾ।
ਜਦੋਂ ਮੈਂ ਮਤਲਬ ਨਹਾਉਂਦਾ ਹੁੰਦਾ ਸੀ, ਮੇਰੇ ਮਦਰ ਨੂੰ ਜ਼ਰੂਰ ਪਤਾ ਸੀ।
ਹੂੰ
ਉਹ ਉਹ ਕਿਉਂਕਿ ਇਸ ਕਰਕੇ ਪਤਾ ਲੱਗ ਗਿਆ ਸੀ ਉਹਨਾਂ ਨੂੰ, ਉਹ ਉਹਨਾਂ ਨੇ ਮੇਰਾ ਹੱਥ ਰੱਖ ਕੇ ਨਾ ਆਪਣੇ ਸਿਰ ਦੇ ਉੱਤੇ ਮੈਨੂੰ ਕਸਮ ਖਿਲਾਈ ਸੀ ਵੀ ਤੂੰ ਮੈਨੂੰ ਦੱਸ ਕੀ ਗੱਲ ਆ। ਫਿਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਸਾਡੇ ਵਾਸਤੇ ਛੋਟੇ ਸਾਹਿਬਜ਼ਾਦਿਆਂ ਨੇ ਇੰਨਾ ਕੁਛ ਕੀਤਾ, ਵੀ ਉਹ ਦਰਦ ਨੂੰ ਅਹਿਸਾਸ ਕਰਨ ਦਾ ਮਾਰਾ ਵੀ ਮੈਂ ਤਾਂ ਮਤਲਬ ਇਹ
ਹੂੰ ਵਾਹ ਵਾਹ। ਹੂੰ
ਹੁਣ ਦੇਖੋ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਏਗੀ ਵੀ ਨਹਾ ਕੇ ਹਟਿਆ ਵੀ ਉਹ ਮਤਲਬ ਕੋਈ ਕੰਮ ਨਹੀਂ, ਮਤਲਬ ਇੱਕ ਜਵਾਲਾ ਮੁਖੀ ਜਿਵੇਂ ਅੰਦਰੋਂ, ਮਤਲਬ ਉਹ ਇਸ ਤਰ੍ਹਾਂ ਦਾ
ਹੂੰ ਕੋਈ ਕੰਬਣੀ ਨਹੀਂ, ਕੋਈ ਠੰਡ ਨਹੀਂ, ਕੋਈ ਕੁਛ ਨਹੀਂ। ਨਹੀਂ, ਵੈਸੇ ਠੰਡ ਦਾ ਅਹਿਸਾਸ ਵੀ ਨਹੀਂ ਹੁੰਦਾ।
ਤੁਹਾਡੇ ਸਾਹਮਣੇ ਸਰ, ਮਤਲਬ ਵੈਸੀ ਤਾਕਤ ਦੇ ਦਿੰਦੇ ਜੀ ਕੋਈ।
ਹਾਂ। ਹੂੰ।
ਸੱਚੇ ਪਾਤਸ਼ਾਹ ਮੈਨੂੰ ਬਲ ਬੁੱਧੀ ਦੇਈਂ, ਸੱਚੇ ਪਾਤਸ਼ਾਹ ਤੇਰੇ ਬਤਾਏ ਹੋਏ ਰਸਤਿਆਂ ਦੇ ਉੱਤੇ ਮੈਂ ਇਸ ਤਰ੍ਹਾਂ ਚੱਲਦਾ ਰਹਾਂ।
ਬੱਚਿਆਂ ਨੂੰ, ਮਾਪਿਆਂ ਨੂੰ, ਚਾਹੇ ਕੋਈ ਹਿੰਦੂ ਸਿੱਖ ਦੀ ਗੱਲ ਨਹੀਂ, ਉਹਨਾਂ ਨੂੰ ਚਾਹੀਦਾ ਕਿ ਬੱਚਿਆਂ ਨੂੰ ਆਪਣੀਆਂ ਜਿਹੜੇ ਕੁਰਬਾਨੀਆਂ ਹੋਈਆਂ ਨੇ ਉਸ ਮਾਣ ਮੱਤੇ ਇਤਿਹਾਸ ਬਾਰੇ ਜ਼ਰੂਰ ਦੱਸਣਾ ਚਾਹੀਦਾ।
ਹਾਂ, ਬਿਲਕੁਲ ਲਾਜ਼ਮੀ ਦੱਸਣਾ ਚਾਹੀਦਾ ਜੀ, ਕਿਉਂਕਿ ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਵੀ ਸਾਡੇ ਗੁਰੂਆਂ ਨੇ ਸਾਡੇ ਵਾਸਤੇ ਕਿਆ ਕੀਤਾ, ਠੀਕ ਹੈ ਨਾ।
ਹੂੰ ਹੂੰ
ਨਹੀਂ ਅੱਜ ਕੱਲ੍ਹ ਤਾਂ ਜਿਵੇਂ ਬੱਚੇ ਮੋਬਾਇਲ ਲਗਾ ਕੇ ਸਾਰਾ ਦਿਨ ਚਲਾ ਲਿਆ, ਪਿਕਚਰਾਂ ਦੇਖ ਲਿਆ, ਵੀ ਇਹ ਦਿਨਾਂ ਦੇ ਵਿੱਚ ਮਤਲਬ ਮੈਨੂੰ ਇੰਨਾ ਵੀ ਲੋਕਾਂ ਦੇ ਟੀ ਵੀ ਵੀ ਬੰਦ ਹੋ ਜਾਣੇ ਚਾਹੀਦੇ ਆ।
ਹੂੰ ਹੂੰ ਸਤਿ ਸ਼੍ਰੀ ਅਕਾਲ, daily post punjabi ਦੇਖ ਰਹੇ ਹੋ ਤੁਸੀਂ। ਮੇਰੇ ਨਾਲ ਪਟਿਆਲਾ ਦੇ ਲਛਮਣ ਦਾਸ ਟੋਨੀ ਨੇ, ਔਰ ਯਕੀਨ ਮੰਨਿਓ ਇਹ ਖਬਰ ਨੇ ਤੁਹਾਨੂੰ ਇੰਨੀ ਖੁਸ਼ੀ ਦੇਣੀ ਹੈ ਨਾ, ਤੁਹਾਡੀ ਰੂਹ ਖੁਸ਼ ਕਰ ਦੇਣੀ ਹੈ। ਪੋਹ ਦਾ ਮਹੀਨਾ ਚੱਲਦਾ, ਦਸ ਪੋਹ ਦੀ ਰਾਤ ਹੈ, ਤੇ ਲਛਮਣ ਦਾਸ ਟੋਨੀ ਜੀ ਇਹ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਵੱਖਰੇ ਢੰਗ ਦੇ ਨਾਲ ਸ਼ਰਧਾਂਜਲੀ ਦੇ ਰਹੇ ਨੇ। ਠੰਡੇ ਪਾਣੀ ਨਾਲ ਇਹ ਤਿੰਨ ਦਿਨ ਲਗਾਤਾਰ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਵੱਲੋਂ ਸ਼ਰਧਾ ਭਾਵਨਾ ਦੇ ਨਾਲ ਭੇਂਟ ਉਹਨਾਂ ਨੂੰ ਕਰਦੇ ਨੇ, ਔਰ ਇਹ ਚੀਜ਼ ਮਹਿਸੂਸ ਕਰਦੇ ਨੇ ਕਿ ਕਿਵੇਂ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਜੀ ਤੇ ਨਿੱਕੇ ਸਾਹਿਬਜ਼ਾਦਿਆਂ ਨੇ ਰਾਤਾਂ ਗੁਜ਼ਾਰੀਆਂ ਹੋਣਗੀਆਂ। Daily post punjabi ਤੇ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ।
ਔਰ ਔਰ ਮੈਨੂੰ ਲੱਗਦਾ ਕਿ ਅਸੀਂ ਖਬਰਾਂ ਬਹੁਤ ਕੀਤੀਆਂ ਨੇ, ਪਰ ਮੈਨੂੰ ਲੱਗਦਾ ਕਿ ਜਿੰਨਾ ਤੁਹਾਨੂੰ ਅਸੀਂ ਔਖਾ ਮਨਾਇਆ ਇਸ ਖਬਰ ਦੇ ਲਈ, ਕਿਉਂਕਿ ਇਹ ਚਾਹੁੰਦੇ ਨਹੀਂ ਸੀਗੇ ਕਿ ਕਿਸੇ ਦੇ ਸਾਹਮਣੇ ਇਹ ਚੀਜ਼ਾਂ ਆਉਣ, ਪਰ ਇਹ ਮੈਨੂੰ ਲੱਗਦਾ ਕਿ ਤੁਹਾਡਾ ਵੱਡਾਪਨ ਆ ਕਿ ਤੁਸੀਂ ਸਾਨੂੰ ਸਮਾਂ ਦਿੱਤਾ ਔਰ ਅਸੀਂ ਤੁਹਾਡੇ ਘਰੇ ਬਿਨਾਂ ਦੱਸੇ ਬਿਨਾਂ ਬੁਲਾਏ ਪਹੁੰਚ ਗਏ। ਰਾਤ ਦੇ ਡੇਢ ਕੁ ਵਜੇ ਦਾ ਸਮਾਂ ਇਹ, ਔਰ ਚਿੜੀਆਂ ਦੀ ਆਵਾਜ਼ ਆਉਂਦੀ ਹੈ ਤਾਂ ਤੁਸੀਂ ਅੰਮ੍ਰਿਤ ਵੇਲੇ ਇਦਾਂ ਕਰਦੇ ਹੋ। ਇਹ ਥੋੜ੍ਹਾ ਜਿਹਾ ਬਿਲਕੁਲ ਬਰੀਫ 'ਚ ਦੱਸਿਓ, ਇਹ ਮੈਨੂੰ ਲੱਗਦਾ ਕਿ ਤੁਹਾਡੇ ਬਜ਼ੁਰਗਾਂ ਨੇ ਤੁਹਾਨੂੰ ਸੁਣਾਈ ਸੀਗੀ ਇਹ ਕਹਾਣੀ।
ਹਾਂਜੀ, ਮੇਰੇ ਫਾਦਰ ਸਾਹਿਬ ਸੀਗੇ ਜੀ, ਉਹਨਾਂ ਨੇ ਮੈਨੂੰ ਬਚਪਨ 'ਚ ਦੱਸਿਆ ਸੀਗਾ ਵੀ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਅਗਰ ਅੱਜ ਸਾਡੇ ਲਈ ਨਾ ਕਰਦੇ ਤਾਂ ਮੈਨੂੰ ਲੱਗਦਾ ਕਹਿੰਦੇ ਹਿੰਦੁਸਤਾਨ 'ਚ ਹਿੰਦੂ ਹੋਣੇ ਨਹੀਂ ਸੀ, ਵੀ ਜੋ ਸਾਡੇ ਲਈ ਉਹਨਾਂ ਨੇ ਬਲੀਦਾਨ ਦਿੱਤਾ, ਪੂਰਾ ਪਰਿਵਾਰ ਸਾਡੇ 'ਤੇ ਵਾਰ ਦਿਆ।
ਹੂੰ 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 ਹੂੰ
ਮੈਂ ਉਹਨਾਂ ਨੂੰ ਮਤਲਬ ਸਦਕਾ ਕਰਦਾ ਵੀ ਐਸੇ ਗੁਰੂ ਦੇ ਮਤਲਬ ਕੋਟੀ ਕੋਟੀ ਮੇਰਾ ਉਹਨਾਂ ਨੂੰ ਸਤਿ।
ਔਰ ਮੈਨੂੰ ਲੱਗਦਾ ਕਿ ਤੁਹਾਡੀ ਇਹ ਜਿਹੜੀ ਸ਼ਰਧਾਂਜਲੀ ਤੁਸੀਂ ਜਿਸ ਹਿਸਾਬ ਨਾਲ ਦਿੰਦੇ ਹੋ ਤਾਂ ਇਹ ਹਿੰਦੂ ਸਿੱਖ ਏਕਤਾ ਦਾ ਵੀ ਬਹੁਤ ਵੱਡੀ ਮਿਸਾਲ ਹੈ।
ਹਾਂਜੀ ਹਾਂ, ਮਤਲਬ ਉਹ ਫਾਦਰ ਸਾਹਿਬ ਕਹਿੰਦੇ ਸੀਗੇ ਵੀ ਉਹ ਤਿੰਨ ਦਿਨ ਤੋਂ ਉਹਨਾਂ ਨੂੰ ਬੁਰਜ ਦੇ ਵਿੱਚ ਬਿਠਾਇਆ ਗਿਆ ਸੀ, ਭੁੱਖੇ ਭਾਣੇ ਨਸੀਹਤ ਦਿੰਦੇ ਸੀਗੇ ਦੇ ਵੀ ਇਹ ਕਿਸੇ ਤਰ੍ਹਾਂ ਮੰਨ ਜੇ।
ਹੂੰ ਹੂੰ ਹੂੰ
ਮੈਂ ਕਿਹਾ ਉਹ ਧੰਨ ਮਾਤਾ ਗੁਜਰੀ ਜੀ ਜਿਹੜੇ ਆਪਣੇ ਛੋਟੇ ਲਾਲਾ ਨੂੰ ਇੰਨੀ ਜ਼ਬਰਦਸਤ ਸਿੱਖਿਆ ਦਿੱਤੀ ਸੀ ਵੀ ਉਹ ਡੋਲੇ ਨਹੀਂ।
ਹੂੰ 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 ਹੂੰ
ਮੈਂ ਕਹਿੰਦਾ ਵੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਅਗਰ ਤੁਸੀਂ ਮਾੜਾ ਜਿਹਾ ਵੀ ਕੋਈ ਉਹ ਦੇ ਦਿਓ, ਚਾਕਲੇਟ ਦੇ ਦਿਓ, ਕੋਈ ਚ- ਲਾਲਚ ਦੇ ਦਿਓ, ਨਾਲ ਦੀ ਨਾਲ ਆਪਣਾ ਧਰਮ ਬਦਲ ਲੈਂਦੇ।
ਹੂੰ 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 ਬਿਲਕੁਲ ਜੀ, ਤਾਂ ਤੁਸੀਂ ਆਪਣਾ ਕਰ ਸਕਦੇ ਹੋ ਜੀ, ਅਸੀਂ ਗੱਲਬਾਤ ਵੀ ਕਰਾਂਗੇ। ਤਾਂ ਬਿਲਕੁਲ ਜੀ, ਇਹ ਅਸੀਂ ਜੁੜੇ ਹੋਏ ਆ ਇਹਨਾਂ ਦੇ ਨਾਲ, ਔਰ ਧੰਨ ਹੈ ਜੀ ਇਹਨਾਂ ਦੀ ਇਹ ਸੇਵਾ, ਇਹ ਬਿਲਕੁਲ ਸੇਵਾ ਹੀ ਹੈ ਜੀ ਇਹ।
ਬਸ ਉਹ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਮੈਨੂੰ ਬਲ ਬੁੱਧੀ ਦੇ ਔਰ ਤਾਕਤ ਦੇ, ਮੈਂ ਆਪਣਾ ਇਹ ਜੋ ਉਹਨਾਂ ਨੇ ਸਾਡੇ ਲਈ ਕੀਤਾ, ਮੈਂ ਉਹਨਾਂ ਲਈ ਛੋਟਾ ਜਿਹਾ ਤਾਂ ਨਹੀਂ ਕੁਝ ਕਰ ਨਹੀਂ ਸਕਦਾ।
ਹੂੰ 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 ਹੂੰ
ਵੈਸੇ ਉਹ ਦਰਦ ਨੂੰ ਅਹਿਸਾਸ ਕਰਦੇ ਹੋਏ ਮੈਂ ਬਸ ਇਹ ਤਾਂ ਕਰਦਾ ਹੁੰਦਾ ਵੀ ਜੋ ਦਰਦ ਉਹਨਾਂ ਨੇ ਸਾਡੇ ਲਈ ਕੀਤਾ, ਮੈਂ ਉਹ ਠੰਡੇ ਉਹਦੇ ਨਾਲ ਤਾਂ ਬਰਫ਼ ਦੇ ਨਾਲ ਨਹਾਉਂਦਾ ਹੁੰਦਾ।
ਹੂੰ ਜੀ। ਹੂੰ ਬੋਲਣਾ ਬੋਲੋ। ਤਾਂ ਬਿਲਕੁਲ ਇਹੀ ਤਸਵੀਰ ਹੈ ਪੰਜਾਬ ਦੀ ਔਰ ਇਹ ਲక్ష్ਮਣ ਦਾਸ ਟੋਨੀ ਜੀ ਨੇ ਪਟਿਆਲੇ ਵਾਲੇ। ਔਰ ਦੇ ਤੁਸੀਂ ਦੇਖੋ ਕਿ ਇਹ ਪੋਹ ਦਾ ਮਹੀਨਾ ਹੈ ਔਰ ਆਮ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਬੰਦਾ ਨਹਾਉਣ ਤੋਂ ਗੁਰੇਜ਼ ਕਰਦਾ, ਨਾਗਾ ਪਾ ਲੈਂਦਾ ਔਰ ਗਰਮ ਕੱਪੜੇ ਪਾਉਂਦਾ। ਤਾਂ ਦੇਖੋ ਤੁਸੀਂ, ਇਹ ਗਰਮ ਪਾਣੀ ਚੋਂ ਇੱਕ ਤਾਂ ਧੂੰਆਂ ਨਿਕਲਦਾ ਹੈ, ਠੰਡਾ ਬਰਫ਼ ਵਾਲਾ ਪਾਣੀ ਹੈ ਤੇ ਤੁਸੀਂ ਦੇਖ ਸਕਦੇ ਹੋ। ਦੇਖੋ ਤੁਸੀਂ ਨਾਲ ਜਾਪ ਕਰ ਰਹੇ ਨੇ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿ ਰਹੇ ਨੇ। ਔਰ ਤੁਸੀਂ ਦੇਖੋ ਕਿ ਠੰਡੇ ਪਾਣੀ ਦੇ ਨਾਲ ਲక్ష్ਮਣ ਦਾਸ ਟੋਨੀ ਜੀ ਇਸ ਵੇਲੇ ਠੰਡੇ ਪਾਣੀ ਦੇ ਨਾਲ ਨਹਾ ਕੇ ਸਜਦਾ ਕਰ ਰਹੇ ਨੇ ਨਿੱਕੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ, ਔਰ ਯਾਦ ਕਰ ਰਹੇ ਨੇ, ਅਹਿਸਾਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਸ ਕੁਰਬਾਨੀ ਦਾ ਕਿ ਕਿਵੇਂ ਨਿੱਕੀਆਂ ਉਮਰਾਂ ਤੇ ਛੋਟੇ ਸਾਹਿਬਜ਼ਾਦਿਆਂ ਨੇ ਠੰਡੀਆਂ ਰਾਤਾਂ ਜਿਹੜੀਆਂ ਨੇ ਉਹ ਠੰਡੇ ਬੁਰਜ ਦੇ ਵਿੱਚ ਕਿਵੇਂ ਗੁਜ਼ਾਰੀਆਂ ਹੋਣਗੀਆਂ, ਔਰ ਉਸੇ ਚੀਜ਼ ਨੂੰ ਅਹਿਸਾਸ ਕਰਨ ਦੀ ਕੋਸ਼ਿਸ਼ ਹੈ। ਕੁਇੰਟਲਾਂ ਦੇ ਕੁਇੰਟਲ ਜਿਹੜੀ ਬਰਫ਼ ਇੱਥੇ ਤੁਸੀਂ ਦੇਖ ਰਹੇ ਹੋ, ਔਰ ਇਹ ਅਸੀਂ ਇਹਨਾਂ ਦੇ ਧੰਨਵਾਦੀ ਵੀ ਹਾਂ ਕਿ ਸਾਨੂੰ ਸਮਾਂ ਇਹਨਾਂ ਨੇ ਦਿੱਤਾ ਔਰ ਇੱਥੇ ਆਉਣ ਦਾ ਮੌਕਾ ਮਿਲਿਆ। ਹਾਲਾਂਕਿ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ, ਦੱਸ ਕੇ ਨਹੀਂ ਆਏ, ਸਿੱਧੇ ਆਏ ਆ, ਔਰ ਪਰ ਇਹਨਾਂ ਦਾ ਵੱਡਾਪਨ ਹੈ ਕਿ ਇਹਨਾਂ ਨੇ ਇਹ ਚੀਜ਼ ਮੰਨੀ, ਸਾਡੀ ਜਿਹੜੀ ਬੇਨਤੀ ਸੀ। ਔਰ ਮੈਨੂੰ ਲੱਗਦਾ ਕਿ ਇਹ ਇਹ ਜਿਹੜੀ interview ਹੈ ਨਾ, ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਪਹੁੰਚਾਇਓ, ਕਿਉਂਕਿ ਇਹਨੇ ਸੁਨੇਹਾ ਬਹੁਤ ਵੱਡਾ ਦੇਣਾ ਇਸ interview ਨੇ। ਤਾਂ ਬਿਲਕੁਲ ਇਹ ਇਹ ਤਸਵੀਰਾਂ ਨੇ ਜੀ, ਇਹ ਤਸਵੀਰਾਂ ਨੇ ਭਾਈਚਾਰਕ ਸਾਂਝ ਦੀਆਂ, ਇਹ ਤਸਵੀਰਾਂ ਨੇ ਪੰਜਾਬ ਦੀਆਂ। ਸ਼ਾਇਦ ਜਿਸ ਪੰਜਾਬ ਬਾਰੇ ਕੁਛ ਕੁ ਲੋਕ ਜਿਹੜਾ ਪ੍ਰਚਾਰ ਹੋਰ ਤਰ੍ਹਾਂ ਦਾ ਕਰਦੇ ਨੇ, ਹੋਰ ਤਰ੍ਹਾਂ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਅਸਲ ਪੰਜਾਬ ਇਹੀ ਹੈ। ਇੱਕ ਹਿੰਦੂ ਵੀਰ ਦੇ ਵੱਲੋਂ ਨਿੱਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਅਹਿਸਾਸ ਨੂੰ, ਉਸ ਸਮੇਂ ਦੇ ਅਹਿਸਾਸ ਨੂੰ ਮਾਣਨ ਦੇ ਲਈ ਠੰਡੇ ਪਾਣੀ ਦੇ ਨਾਲ, ਬਰਫ਼ ਵਾਲੇ ਪਾਣੀ ਦੇ ਨਾਲ ਜਿਹੜਾ ਨਹਾਤਾ ਜਾ ਰਿਹਾ। ਤੁਸੀਂ ਆਹ ਦੇਖ ਸਕਦੇ ਹੋ ਜੀ।
ਵਾਹਿਗੁਰੂ ਤੇਰਾ ਹੀ ਆਸਰਾ, ਸੱਚੇ ਪਾਤਸ਼ਾਹ ਬਲ ਬੁੱਧੀ ਦੇ।
ਤਾਂ ਬਿਲਕੁਲ ਦੇਖੋ ਤੁਸੀਂ, ਇਹ ਲక్ష్ਮਣ ਦਾਸ ਟੋਨੀ ਜੀ ਵੀ ਸਿਰ ਝੁਕਦਾ ਜੀ ਤੁਹਾਡੀ ਇਸ ਸੋਚ ਦੇ ਅੱਗੇ, ਔਰ ਮੈਨੂੰ ਲੱਗਦਾ ਕਿ ਜਿਹੜਾ ਤੁਸੀਂ ਇਹ ਯਤਨ ਤੇ ਜਿਹੜਾ ਉਪਰਾਲਾ ਕਰ ਰਹੇ ਹੋ, ਇਹ ਇਹ ਬਹੁਤ ਕਾਬਲੇ ਤਾਰੀਫ ਹੈ। ਔਰ ਤੁਸੀਂ ਹਾਲਾਂਕਿ ਮੰਨ ਨਹੀਂ ਰਹੇ ਸੀ, ਪਰ ਮੈਨੂੰ ਲੱਗਦਾ ਕਿ ਇਹ ਇਹ ਜਿਹੜੀ ਵੀਡੀਓ ਹੈ ਨਾ, ਇਹ ਜਿਹੜੀ interview ਗੱਲਬਾਤ ਹੈ, ਇਹ ਹਰ ਇੱਕ ਮੋਬਾਈਲ ਦੇ ਵਿੱਚ ਹੋਣੀ ਚਾਹੀਦੀ ਹੈ ਔਰ ਮਾਪਿਆਂ ਨੂੰ ਇਹ ਫਰਜ਼ ਬਣਾ ਕੇ ਨਾ ਇਹ ਦਿਖਾਣੀ ਚਾਹੀਦੀ ਹੈ ਬੱਚਿਆਂ ਨੂੰ ਕਿ ਇਹ ਭਾਈਚਾਰਕ ਸਾਂਝ ਹੈ, ਇਹ ਇਹ ਪੰਜਾਬ ਹੈ। ਤੁਸੀਂ ਦੇਖੋ ਇਹ ਮਤਲਬ ਉਪਰਾਲਾ ਕਿੰਨਾ ਥੋੜਾ ਜਿਹਾ ਹੋ ਸਕਦਾ ਤੁਹਾਨੂੰ ਔਕਵਰਡ ਲੱਗਦਾ ਹੋਵੇ, ਪਰ ਦਿਖਾਉਣ ਦਾ ਸਿਰਫ ਇਹੀ ਮੰਤਵ ਹੈ ਕਿ ਕੁਝ ਕੁ ਲੋਕ ਕਹਿ ਸਕਦੇ ਨੇ ਕਿ ਜੀ ਇਹ ਨਹਾ ਰਹੇ ਤੇ ਤੁਸੀਂ ਇਹਨਾਂ ਨੂੰ ਉਹ ਡਿਸਟਰਬ ਕੀਤਾ, ਪਰ ਇਹਨੂੰ ਦਿਖਾਉਣ ਦਾ ਮੰਤਵ ਇਹੀ ਹੈ ਕਿ ਇਹ ਤੁਸੀਂ ਫੀਲ ਕਰ ਸਕੋ। ਇਹ ਦੇਖੋ ਤੁਸੀਂ ਡੇਢ ਦੋ ਵਜੇ ਦਾ ਟਾਈਮ ਹੋ ਰਿਹਾ ਤੇ ਠੰਡੇ ਪਾਣੀ ਨਾਲ ਇਮੇਜਿਨ ਕਰੋ, ਕਿਉਂਕਿ ਜੇ ਤੁਸੀਂ ਰਜਾਈ ਦੇ ਵਿੱਚ ਬੈਠੇ ਹੋ ਤਾਂ ਤੁਸੀਂ ਉਸ ਚੀਜ਼ ਨੂੰ ਅਹਿਸਾਸ ਕਰ ਸਕਦੇ ਹੋ ਕਿ ਠੰਡਕ ਕੀ ਹੁੰਦੀ ਆ। ਇਹ ਇਹ ਮੈਨੂੰ ਲੱਗਦਾ ਜੀ ਉਪਰਾਲਾ ਬੜਾ ਜ਼ਬਰਦਸਤ ਹੈ ਜੀ ਤੁਹਾਡਾ।
ਇਹ ਤਾਂ ਮੇਰੇ ਗੁਰੂ ਦੀ ਮੇਰੇ 'ਤੇ ਬਹੁਤ ਬੜੀ ਕਿਰਪਾ ਹੈ। ਮੈਂ ਉਹਨਾਂ ਨੂੰ ਇਹੀ ਕਹੀਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ, ਵੀ ਮੈਂ ਤਾਂ ਇਸ ਕਾਬਲ ਹੈ ਹੀ ਨਹੀਂ ਜਿਸ ਕਾਬਲ ਤੁਹਾਨੇ ਮੈਨੂੰ ਬਣਾਇਆ ਹੈ। ਵੀ ਲੋਕ ਤਾਂ ਬਹੁਤ ਕੁਛ ਮਤਲਬ ਕਰਦੇ ਆ, ਮੈਂ ਉਸ ਦਰਦ ਨੂੰ ਜਿਹੜਾ ਤੁਹਾਡੇ ਲਾਲਾਂ ਦੇ ਨਾਲ ਦਰਦ ਹੋਇਆ, ਉਸ ਦਰਦ ਨੂੰ ਅਹਿਸਾਸ ਕਰਦਾ ਹੋਇਆ ਮਤਲਬ ਮੈਂ।
ਤਾਂ ਲక్ష్ਮਣ ਦਾਸ ਟੋਨੀ ਜੀ ਨੇ ਜਿਹੜੇ ਆਪਣੇ ਹੁਣ ਥੋੜਾ ਕੱਪੜੇ ਪਾ ਲਏ ਨੇ, ਹਾਲਾਂਕਿ ਚਲੋ ਸਮਾਂ ਉਹਨਾਂ ਦਾ ਅਸੀਂ ਬਹੁਤਾ ਨਹੀਂ ਲੈਣਾ, ਪਰ ਤੁਹਾਡੇ ਤੱਕ ਪਹੁੰਚਣੀਆਂ ਗੱਲਾਂ ਵੀ ਬਹੁਤ ਜ਼ਰੂਰੀ ਨੇ। ਆਜੋ ਥੋੜਾ ਰੂਬਰੂ ਕਰਵਾਈਏ ਸਹੀ ਢੰਗ ਦੇ ਨਾਲ ਹੁਣ, ਕਿਉਂਕਿ ਉਦੋਂ ਤੁਸੀਂ ਠੰਡ ਤਾਂ ਨਹੀਂ ਲੱਗਦੀ ਜੀ ਪਹਿਲਾਂ ਤੁਹਾਨੂੰ?
ਨਹੀਂ ਜੀ ਨਹੀਂ, ਪੱਕਾ ਜੀ, ਤੁਹਾਡੇ ਸਾਹਮਣੇ ਖੜ੍ਹੇ ਨਹੀਂ ਪਰਮਾਤਮਾ ਦੀ।
ਪੱਕੀ ਠੀਕ ਹੋ ਜੀ? ਹਾਂ, ਤਾਂ ਬਿਲਕੁਲ ਬਿਲਕੁਲ, ਪਰ ਵੱਡੀ ਵੱਡੀ ਗੱਲ ਆ ਜੀ, ਤੁਸੀਂ ਜਿੰਨੀ ਦੇਰ ਇਹ ਮਤਲਬ ਬੰਦਾ ਇੰਨੀ ਦੇਰ ਗਰਮ ਪਾਣੀ ਨਾਲ ਨਹੀਂ ਨਹਾਉਂਦਾ, ਬਰਫ਼ ਨਿਕਲਣ ਦੀ ਕੋਸ਼ਿਸ਼ ਕਰਦਾ, ਤੁਸੀਂ ਜਿੰਨੀ ਦੇਰ ਠੰਡੇ ਪਾਣੀ ਦੇ ਨਾਲ।
ਨਹੀਂ,
ਇਹ ਇਹ ਪਹਿਲਾਂ ਤਾਂ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਤਾਂ ਵਧਾਈ ਦੇ ਪਾਤਰ ਜਾਂ ਕਹਿ ਲਓ ਕਿ ਤਾਰੀਫ ਤੁਹਾਡੇ ਬਾਊ ਜੀ ਦੀ ਕਰਨੀ ਬਣਦੀ ਹੈ, ਜਿਨ੍ਹਾਂ ਨੇ ਤੁਹਾਨੂੰ ਸੰਸਕਾਰ ਏਡੇ ਵੱਡੇ ਦਿੱਤੇ ਨੇ।
ਹਾਂਜੀ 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 ਮੇਰੇ ਬਾਊ ਜੀ ਸਾਹਿਬ ਦਾ, ਫਾਦਰ ਸਾਹਿਬ ਦਾ ਬਹੁਤ ਬੜਾ ਮੇਰੇ 'ਤੇ ਯੋਗਦਾਨ ਰਿਹਾ, ਕਿਉਂਕਿ ਉਹ ਮੈਨੂੰ ਕੀ ਸਾਡੇ ਪੂਰੇ ਪਰਿਵਾਰ ਨੂੰ ਹੀ ਮਤਲਬ ਇੱਕ ਅੱਛੇ ਰਾਹ 'ਤੇ ਉਹਨਾਂ ਨੇ ਚਲਾਉਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ ਹੂੰ
ਵੀ ਹਰ ਮਾਂ ਬਾਪ ਨੂੰ ਹੁੰਦਾ ਵੀ ਮੇਰੇ ਬੱਚੇ ਲਾਇਕ ਹੋਵੇ, ਅੱਛੇ ਕਾਰਜ ਕਰੇ, ਤਾਂ ਮਤਲਬ ਉਹਨਾਂ ਦੀ ਮੇਰੇ 'ਤੇ ਵੀ ਕਿਰਪਾ ਸੀਗੀ। ਕੁਛ ਵਾਹਿਗੁਰੂ ਦੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ, ਹਨੂੰਮਾਨ ਜੀ ਨੂੰ ਵੀ ਮੰਨਦਾ ਮੈਂ, ਉਹਨਾਂ ਦੀ ਵੀ ਮੇਰੇ 'ਤੇ ਬਹੁਤ ਬੜੀ ਕਿਰਪਾ। ਐਕਚੁਅਲੀ ਕੀ ਸੀ ਵੀ ਜਦੋਂ ਮੈਂ ਰਾਤ ਨੂੰ ਉਹਨਾਂ ਦੇ ਪੈਰ ਦਬਾਉਂਦਾ ਹੁੰਦਾ ਸੀਗਾ, ਉਹ ਸਾਨੂੰ ਹਰ ਕਿਸਮ ਦੀ ਧਾਰਮਿਕਾਂ ਕਹਾਣੀਆਂ ਸੁਣਾਉਂਦੇ ਹੁੰਦੇ ਸੀਗੇ।
ਹੂੰ ਹੂੰ
ਇੱਕ ਵਾਰੀ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਬਾਰੇ ਦੱਸਿਆ ਵੀ ਅਗਰ ਅੱਜ ਗੁਰੂ ਗੋਬਿੰਦ ਸਿੰਘ ਜੀ ਜਾਂ ਗੁਰੂ ਤੇਗ ਬਹਾਦਰ ਜੀ ਮਤਲਬ ਸਾਡੇ ਵਾਸਤੇ ਏਡੀ ਬੜੀ ਕੁਰਬਾਨੀ ਨਾ ਦਿੰਦੇ, ਵੀ ਮੇਰਾ ਖਿਆਲ ਕਹਿੰਦੇ ਵੀ ਹਿੰਦੁਸਤਾਨ 'ਚ ਹਿੰਦੂ ਨਜ਼ਰ ਨਹੀਂ ਆਉਣੇ ਸੀਗੇ।
ਹੂੰ ਹੂੰ ਹੂੰ
ਵੀ ਮੈਂ ਉਹਨਾਂ ਦਾ ਬਹੁਤ ਬੜਾ ਸ਼ੁਕਰਗੁਜ਼ਾਰ ਹਾਂ, ਆਪਣੇ ਫਾਦਰ ਸਾਹਿਬ ਦਾ ਵੀ, ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ।
ਤੁਹਾਨੂੰ ਤੁਹਾਨੂੰ ਜੇ ਆਪਾਂ ਸਾਲ ਕਹੀਏ, ਕਿੰਨੇ ਪੱਚੀ ਤੀਹ ਸਾਲ ਹੋ ਗਏ?
ਇਹ ਮੈਨੂੰ ਛੱਬੀਵਾਂ ਸਾਲ ਹੈ ਜੀ।
ਛੱਬੀ ਸਾਲ ਹੋ ਗਏ ਇਸ
ਹਾਂਜੀ, ਅੱਜ ਦਾ ਮਤਲਬ ਮਿਲਾ ਕੇ ਮੈਨੂੰ ਛੱਬੀ ਛੱਬੀ ਸਾਲ ਹੋ ਗਏ।
ਛੱਬੀ ਸਾਲ ਹੋ ਗਏ, ਛੱਬੀ ਸਾਲ ਹੋ ਗਏ।
ਪਰ ਮੈਂ ਤੁਹਾਨੂੰ ਛੱਬੀ ਸਾਲ 'ਚ ਇਹ ਦੱਸਦਾ ਵੀ ਮੇਰੀ ਪਿਛਲੇ ਸਾਲ ਹੀ ਵੀਡੀਓ ਮਤਲਬ ਵਾਇਰਲ ਹੋ ਗਈ, ਕੋਈ ਆ ਗਏ ਸੀਗੇ ਮੀਡੀਆ ਵਾਲੇ, ਉਹਨਾਂ ਨੇ ਮਤਲਬ ਕਰਦੇ, ਮੈਂ ਐਕਚੁਅਲੀ ਗੁਪਤ
ਪਰ ਲੋਕਾਂ ਨੇ ਐਪਰੀਸ਼ੀਏਟ ਬਹੁਤ ਕੀਤਾ, ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ। ਆਪਾਂ ਜਦੋਂ ਦੇਖਦੇ ਹਾਂ ਤਾਂ ਲੋਕ ਇਸ ਚੀਜ਼ ਨੂੰ ਬਹੁਤ ਮੁਤਾਸਰ ਕਰਦੇ ਆ ਕਿ ਕਮਾਲ ਹੋ ਗਈ, ਮਤਲਬ ਲੋਕ ਥੱਲੇ ਜੋ ਲਿਖਦੇ ਆ।
ਮਤਲਬ ਉਹਦਾ ਇਸ ਤਰ੍ਹਾਂ ਸੀਗਾ ਜੀ, ਮਤਲਬ ਪਰਮਾਤਮਾ ਦੀ ਵੀ ਮੇਰੇ 'ਤੇ ਬੜੀ ਵੱਡੀ ਕਿਰਪਾ ਹੈ। ਮੈਂ ਉਹਨਾਂ ਨੂੰ ਸਵੇਰੇ ਉੱਠ ਕੇ ਇੱਕ ਇਹੀ ਕਹਿਣਾ ਉਹਨਾਂ ਨੂੰ ਵੀ ਸੱਚੇ ਪਾਤਸ਼ਾਹ ਵੀ ਮੈਨੂੰ ਇਸ ਤਰ੍ਹਾਂ ਹੀ ਮਤਲਬ ਰੱਖੀ, ਉਹ ਕੋਈ ਐਸਾ ਕਾਰਿਆ ਨਾ ਕਰਾਈ, ਕੋਈ ਮੈਂ ਐਸਾ ਕੰਮ ਨਾ ਕਰਾਂ ਜਿਹਦੇ ਨਾਲ ਮੇਰਾ ਸਰ ਝੁਕ ਜੇ ਔਰ ਤੁਹਾਡਾ ਜਿਹੜਾ ਨਾਮ ਲੈ ਰਿਹਾ ਵੀ ਉਹ ਮੇਰੇ ਤੋਂ ਕੋਈ ਲੋਕ ਕੱਲ੍ਹ ਨੂੰ ਉਂਗਲੀਆਂ ਉਠਾਵੇਂ ਵੀ ਯਾਰ ਇਹ ਉਠਾਵੇਂ।
ਹੂੰ
ਮੇਰੇ ਵਿਚਾਰ ਮਤਲਬ ਹਮੇਸ਼ਾ ਇੱਕ ਸ਼ੁੱਧ ਆ। ਮੈਨੂੰ ਦੂਜੀ ਗੱਲ ਇਹ ਆ ਕਿ ਅਗਰ ਕੋਈ ਬੰਦਾ ਗਲਤ ਕੰਮ ਕਰ ਰਿਹਾ ਹੁੰਦਾ, ਮੈਂ ਐਕਚੁਅਲੀ ਉਹਦੇ ਮੂੰਹ ਦੇ ਉੱਤੇ ਕਹਿ ਦਿੰਦਾ ਵੀ ਯਾਰ ਇਹ ਕੰਮ ਗਲਤ ਆ, ਠੀਕ ਨਹੀਂ ਗਾ।
ਹੂੰ ਹੂੰ
ਉਹ ਕੁਛ ਲੋਕ ਮੈਨੂੰ ਪਸੰਦ ਵੀ ਨਹੀਂ ਕਰਦੇ ਵੀ ਕਿਉਂਕਿ ਉਹ ਇਸ ਕਰਕੇ ਵੀ ਸੱਚਾਈ ਅਗਰ ਮੈਂ ਬੋਲਦਾ।
ਪਰ ਮੈਨੂੰ ਲੱਗਦਾ ਮੂੰਹ ਤੇ ਕਹਿ ਦੇਣਾ ਚੰਗਾ ਵੀ ਹੁੰਦਾ।
ਹਾਂ, ਮੇਰੇ ਫਾਦਰ ਸਾਹਿਬ ਇਹੀ ਕਹਿੰਦੇ ਸੀ ਵੀ ਅਗਰ ਤੁਸੀਂ ਕਿਸੇ ਨੂੰ ਮੂੰਹ ਦੇ ਉੱਤੇ ਟੋਕ ਦੋਗੇ ਨਾ, ਉਹ ਬਹੁਤ ਅੱਛਾ, ਥੋੜ੍ਹੀ ਦੇਰ ਵਾਸਤੇ ਬੰਦੇ ਨੂੰ ਬੁਰਾ ਲੱਗਦਾ, ਮਗਰ ਉਹ ਸਾਰੀ ਜ਼ਿੰਦਗੀ ਬੰਦਾ ਯਾਦ ਕਰਦਾ ਵੀ ਹਾਂ ਯਾਰ ਉਹ ਬੰਦੇ ਨੇ ਮੈਨੂੰ ਇਸ ਤਰ੍ਹਾਂ ਕਿਹਾ ਸੀਗਾ।
ਹੂੰ ਪਰ ਜਦੋਂ ਤੁਸੀਂ ਇਹ ਹੁਣ ਛੱਬੀਵਾਂ ਸਾਲ ਤੁਹਾਨੂੰ ਹੋ ਗਿਆ, ਤੇ ਪਰਿਵਾਰਕ ਤੌਰ ਤੇ ਜਿਹੜਾ ਇੱਕ ਯਾਰਾਂ ਦਾ ਸਰਕਲ ਹੁੰਦਾ, ਦੋਸਤਾਂ ਦਾ, ਤੇ ਉਹ ਉਹ ਵੀ ਪੂਰੀ ਸਪੋਰਟ ਕਰਦੇ ਆ ਜਾਂ
ਹਾਂਜੀ। ਨਹੀਂ, ਮੇਰੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਮੇਰੇ ਕਿਸੇ ਵੀ ਯਾਰ ਦੋਸਤ ਨੂੰ ਮੇਰੇ ਇਸ ਦੇ ਬਾਰੇ ਪਤਾ ਨਹੀਂ ਸੀਗਾ।
ਹੁਣ ਹੁਣ ਲੱਗ ਜਾਣਾ ਸਭ ਨੂੰ ਪਤਾ?
ਹਾਂਜੀ, ਬਸ ਪਿਛਲੇ ਸਾਲ ਤੋਂ ਹੋਇਆ ਜਾਂ ਸਿਰਫ ਇੱਕ ਮੇਰੇ ਮਦਰ ਨੂੰ ਪਤਾ ਸੀਗਾ।
ਹੂੰ ਅੱਛਾ।
ਜਦੋਂ ਮੈਂ ਮਤਲਬ ਨਹਾਉਂਦਾ ਹੁੰਦਾ ਸੀ, ਮੇਰੇ ਮਦਰ ਨੂੰ ਜ਼ਰੂਰ ਪਤਾ ਸੀ।
ਹੂੰ
ਉਹ ਉਹ ਕਿਉਂਕਿ ਇਸ ਕਰਕੇ ਪਤਾ ਲੱਗ ਗਿਆ ਸੀ ਉਹਨਾਂ ਨੂੰ, ਉਹ ਉਹਨਾਂ ਨੇ ਮੇਰਾ ਹੱਥ ਰੱਖ ਕੇ ਨਾ ਆਪਣੇ ਸਿਰ ਦੇ ਉੱਤੇ ਮੈਨੂੰ ਕਸਮ ਖਿਲਾਈ ਸੀ ਵੀ ਤੂੰ ਮੈਨੂੰ ਦੱਸ ਕੀ ਗੱਲ ਆ। ਫਿਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਸਾਡੇ ਵਾਸਤੇ ਛੋਟੇ ਸਾਹਿਬਜ਼ਾਦਿਆਂ ਨੇ ਇੰਨਾ ਕੁਛ ਕੀਤਾ, ਵੀ ਉਹ ਦਰਦ ਨੂੰ ਅਹਿਸਾਸ ਕਰਨ ਦਾ ਮਾਰਾ ਵੀ ਮੈਂ ਤਾਂ ਮਤਲਬ ਇਹ ਨਹਾਉਣਾ ਸ਼ੁਰੂ ਕੀਤਾ।
ਹੂੰ ਵਾਹ ਵਾਹ। ਹੂੰ ਤੇ ਤੁਹਾਡੇ ਮਿਸਿਸ ਦਾ ਕੀ ਰਿਸਪੌਂਸ ਸੀ ਜਦੋਂ ਉਹਨਾਂ ਨੂੰ ਪਤਾ ਉਦੋਂ ਲੱਗਿਆ ਸ਼ੁਰੂਆਤੀ ਦੌਰ ਦੇ ਵਿੱਚ?
ਮਿਸਿਜ ਨੂੰ ਵੀ ਮਿਸਿਜ ਨੂੰ ਵੀ ਮੇਰਾ ਪਿਛਲੇ ਸਾਲ ਪਤਾ ਲੱਗਿਆ।
ਇੰਨੇ ਸਾਲ ਪਤਾ ਹੀ ਨਹੀਂ ਲੱਗਣ ਦਿੱਤਾ?
ਨਹੀਂ, ਮੈਂ ਕਦੀ ਕਿਸੇ ਨੂੰ ਨਾ, ਮੇਰਾ ਬੜਾ ਜ਼ਬਰਦਸਤ ਹਾਜ਼ਮਾ ਹੈ ਜੀ।
ਅੱਛਾ।
ਮੈਂ ਜੇ ਕੋਈ ਅੱਛਾ ਕੰਮ ਕਰ ਰਿਹਾ, ਮੈਂ ਕਦੀ ਕਿਸੇ ਨੂੰ ਮਤਲਬ ਬਤਾ
ਹੂੰ ਨਹੀਂ, ਜਿਵੇਂ ਇੰਨੀ ਕੁਆਂਟਲ ਦੀ ਕੁਆਂਟਲ ਬਰਫ਼ ਜਦੋਂ ਘਰੇ ਆਉਂਦੀ, ਕੋਈ ਜਿਵੇਂ ਪੁੱਛਦੇ ਤਾਂ ਤੁਸੀਂ ਕਿਵੇਂ?
ਮੈਂ ਐਕਚੁਅਲੀ ਕੀ ਹੈ ਜੀ, ਜਿਵੇਂ ਐਕਟੀ ਵੀ ਬਰਫ ਆਈ ਆ, ਪਹਿਲੇ ਮੈਂ ਗਲੀ 'ਚ ਅੱਜ ਦੇਖ ਰਿਹਾ ਸੀਗਾ ਵੀ ਕੋਈ ਗਲੀ 'ਚ ਹੈ ਤਾਂ ਨਹੀਂ ਉਹ, ਤਾਂ ਮੈਂ ਫਿਰ ਉਸ ਨੂੰ ਕਹਿੰਦਾ ਸੀਗਾ ਵੀ ਯਾਰ ਮੈਨੂੰ ਦੇ ਲਿਆ ਕੇ।
ਅੱਛਾ। ਹੂੰ
ਤਾਂ ਜੇ ਕੋਈ ਬੱਚਾ ਦੇਖਦਾ ਸੀ, ਜੋ ਪੁੱਛਦੇ ਸੀਗੇ, ਆਏ ਆ ਇੱਕ ਦੋ ਗੁਆਂਢੀ ਵੀ ਯਾਰ ਇਹ ਬਰਫ਼ ਕੀ ਕਰਨੀ ਆ, ਮੈਂ ਕਿਹਾ ਯਾਰ ਚਿੜੀਆਂ ਉਹਨਾਂ ਨੂੰ ਰਾਤ ਨੂੰ ਗਰਮੀ ਲੱਗਦੀ ਆ ਵੀ ਇਸ ਕਰਕੇ ਮਤਲਬ।
ਹੂੰ
ਦੱਸਿਆ ਮੈਨੇ ਹਜੇ ਵੀ ਨਹੀਂ।
ਹੂੰ
ਇਹ ਤੁਹਾਡਾ ਚੈਨਲ ਆ ਗਏ, ਤੁਸੀਂ ਪਤਾ ਨਹੀਂ ਕਿਵੇਂ ਮੇਰੇ ਤੱਕ ਪਹੁੰਚ ਗਏ। ਮੈਂ ਤਾਂ ਐਕਚੁਅਲੀ ਇਸ ਦੇ ਕਾਬਲ ਨਹੀਂ ਸੀ ਵੀ ਮੈਂ ਕਿਸੇ
ਨਹੀਂ, ਇਹ ਤੁਹਾਡਾ ਵੱਡਾ ਪੰਨਾ। ਤੇ ਫਤਿਹਗੜ੍ਹ ਸਾਹਿਬ ਵੀ ਜਾਂਦੇ ਹੁੰਦੇ ਹੋ ਮੱਥਾ ਟੇਕਣ ਇਹਨਾਂ ਦਿਨਾਂ 'ਚ ਜਾਂ ਪਹਿਲਾਂ?
ਮੈਂ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਇਸ ਦਿਨਾਂ ਦੇ ਵਿੱਚ ਨਹੀਂ ਜਾਂਦਾ ਜੀ, ਮੈਂ ਤੁਹਾਨੂੰ ਊਈਂ ਝੂਠ ਬੋਲਾਂ।
ਅੱਛਾ, ਠੀਕ ਹੈ, ਆਮ ਦਿਨਾਂ ਦੇ ਵਿੱਚ।
ਮੈਂ ਜਾਂਦਾ ਮਗਰ ਜਦੋਂ ਆਮ ਦਿਨਾਂ ਦੇ ਉਹਦੇ ਵਿੱਚ ਕੀ ਹੁੰਦਾ ਸੀਗਾ, ਉਹਦੇ ਵਿੱਚ ਵੀ ਮੇਰੇ ਫਾਦਰ ਸਾਹਿਬ ਨੇ ਮੈਨੂੰ ਕੁਛ ਗੱਲਾਂ ਦੱਸੀਆਂ ਸੀ ਵੀ ਅਗਰ ਤੁਸੀਂ ਕਿਸੇ ਕੋਲ ਵੀ ਮਤਲਬ ਜਾ ਰਹੇ ਆ, ਕਿਸੇ ਗੁਰੂ ਕੋਲੇ ਜਾ ਰਹੇ ਆ, ਕਿਤੇ ਜਾ ਰਹੇ, ਵੀ ਉਹ ਐਸੀ ਜਗ੍ਹਾ ਮਤਲਬ ਗੱਲ ਕਰਨੀ ਚਾਹੀਦੀ ਹੈ ਵੀ ਉਹ ਜਦੋਂ ਤੁਸੀਂ ਗੱਲ ਉਹਨਾਂ ਨਾਲ ਕਰੋ, ਉਹ ਤੁਹਾਡਾ ਵੈਸੇ ਤਾਂ ਉਹ ਸਾਰੀ ਦੁਨੀਆ ਦਾ ਮਤਲਬ ਧਿਆਨ ਰੱਖਣ, ਮਤਲਬ ਜਿਹੜੀ ਉਹਨਾਂ ਦੀ ਸਿੱਖਿਆ ਸੀ ਉਹ ਇਸ ਤਰ੍ਹਾਂ ਸੀ ਵੀ ਜਦੋਂ ਤੁਸੀਂ ਗੱਲ ਕਰੋ ਉਹਨਾਂ ਨਾਲ ਵੀ ਉਹ ਬੰਦਾ, ਜਿਵੇਂ ਤੁਹਾਨੂੰ ਮੈਂ interview ਤੁਸੀਂ ਲੈ ਰਹੇ ਹੋ, ਤੁਹਾਡਾ ਧਿਆਨ ਮੇਰੇ ਕੰਨੀ, ਮੇਰਾ ਰੋ ਵੀ ਉਹ ਐਵੇਂ ਮਾਲਕ ਨੂੰ ਜਦੋਂ ਆਪਾਂ ਆਪਣੇ ਦਰਦ ਦੱਸੀਏ ਵੀ ਮਾਲਕਾ ਤੈਨੇ ਸਾਡੇ ਲਈ ਇੰਨਾ ਕੁਛ ਕੀਤਾ, ਵੀ ਉਹ ਭੀੜ ਭੜੱਕੇ ਦੇ ਵਿੱਚ ਇਹ ਆ ਵੀ ਤੁਸੀਂ ਦੋ ਮਿੰਟ ਖੜ੍ਹੇ ਹੀ ਨਾਲ ਦੀ ਨਾਲ ਅਗਲੇ ਸੰਗਤ ਨੂੰ ਕਹੇਗਾ ਕਿ ਵੀ ਇਸ ਤਰ੍ਹਾਂ ਮੇਰਾ ਵਿਚਾਰ ਐਸੇ ਆ।
ਹੂੰ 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 ਹੂੰ
ਇਹੀ ਚੀਜ਼ ਮੈਂ ਆਪਣੇ ਬੇਟੇ ਨੂੰ ਦੱਸ ਰਿਹਾ ਵੀ ਯਾਰ ਜੇ ਤੂੰ ਕਰੇਂਗਾ ਤਾਂ ਇਸ ਤਰ੍ਹਾਂ ਕਰ।
ਹੂੰ ਹੂੰ, ਬਿਲਕੁਲ। ਮੈਂ ਇਹਨਾਂ ਨੇ ਜ਼ਿਕਰ ਕੀਤਾ ਬੇਟੇ ਦਾ, ਧਰਮ ਸਿੰਘ ਇਹਨਾਂ ਦੇ ਬੇਟੇ ਦਾ ਨਾਮ ਹੈ ਔਰ ਬਹੁਤ ਦਿਲਚਸਪ ਹੈ ਜੀ ਜੋ ਸੰਸਕਾਰ ਇਹਨਾਂ ਨੂੰ ਆਪਣੇ ਪਿਤਾ ਜੀ ਵੱਲੋਂ ਮਿਲਿਆ। ਇੱਥੇ ਆ ਜਾਓ। ਤੇ ਉਹ ਮੈਨੂੰ ਲੱਗਦਾ ਕਿ ਇਹਨਾਂ ਨੇ ਤਾਂ ਦੇਖਿਆ ਹੀ ਆ, ਸੰਸਕਾਰ ਇਹੀ ਹੁੰਦੇ ਨੇ ਜੋ ਬੱਚਾ ਆਪਣੇ ਮਾਪਿਆਂ ਨੂੰ ਕਰਦਾ ਦੇਖਦਾ ਤਾਂ ਉਹੀ ਆ। ਕੀ ਕਿਵੇਂ ਜੋ ਅੰਕਲ ਹੋਰਾਂ ਦੇ ਵੱਲੋਂ ਜਿਹੜੀ ਇਹ ਲੈਗੇਸੀ ਆ, ਇਹ ਲੱਗਦਾ ਕਿ ਤੁਸੀਂ ਵੀ ਕਰੋਗੇ?
ਹਾਂਜੀ ਹਾਂਜੀ, ਮੈਂ ਪੱਕਾ ਇਹ ਪਾਪਾ ਜਿਹੜੀ ਸ਼ਿਕਸ਼ਾ ਦੇ ਰਹੇ ਮੈਨੂੰ, ਇਹ ਮੈਂ ਅੱਗੇ ਕਾਇਮ ਜ਼ਰੂਰ ਰੱਖਾਂਗਾ।
ਹੂੰ ਨਹੀਂ, ਜਿਵੇਂ ਅੱਜ ਕੱਲ੍ਹ ਤਾਂ ਜਿਵੇਂ ਬੱਚੇ ਤਾਂ ਮੋਬਾਈਲਾਂ ਮੋਬਾਈਲਾਂ ਚੋਂ ਹੀ ਨਹੀਂ ਨਿਕਲਦੇ, ਪਰ ਤੁਸੀਂ ਸਾਹਿਬਜ਼ਾਦਿਆਂ ਬਾਰੇ ਤੁਸੀਂ ਵੀ ਸਾਰਾ ਪੜ੍ਹਦੇ ਹੋ, ਸੁਣਿਆ?
ਹਾਂਜੀ ਹਾਂਜੀ, ਮੈਨੇ ਸਾਰੇ ਉਹਨਾਂ ਦੀ ਜਿਹੜੀ ਮੂਵੀ ਦਿਖਾਈ ਸੀ ਉਸ 'ਚ ਵੀ ਦੇਖਿਆ ਉਹਨਾਂ ਬਾਰੇ, ਮਤਲਬ ਛੋਟੇ ਹੁੰਦੇ ਬਾਰੇ ਉਹਨਾਂ ਤਦ ਪਤਾ ਚੱਲਿਆ।
ਹੂੰ
ਪਾਪਾ ਨੇ ਵੀ ਮੈਨੂੰ ਬਹੁਤ ਵਧੀਆ ਦੱਸਿਆ, ਪਰ ਪਾਪਾ ਦਾ ਮੈਨੂੰ ਪਿਛਲੇ ਸਾਲ ਹੀ ਪਤਾ ਚੱਲਿਆ ਕਿ ਨਹੀਂ ਨਹੀਂ ਜੀ, ਬਿਲਕੁਲ ਨਹੀਂ ਪਤਾ ਸੀ।
ਅੱਛਾ, ਤੁਹਾਨੂੰ ਵੀ ਨਹੀਂ ਪਤਾ ਸੀ ਇਹ? ਅੱਛਾ, ਕਿਉਂਕਿ ਆਮ ਤੌਰ ਤੇ ਜਿੰਨੇ ਵਜੇ ਤੁਸੀਂ ਕਰਦੇ ਹੋ ਹੈ ਨਾ ਇਸ਼ਨਾਨ ਕਹਿ ਲਓ, ਨਹਾਉਂਦੇ ਹੋ, ਸਾਰੇ ਸੌਂ ਜਾਂਦੇ ਆ ਹੈ ਨਾ, ਡੇਢ ਡੇਢ ਦੋ ਵਜੇ ਤਾਂ ਸਾਰੇ ਸੁੱਤੇ ਹੀ ਹੁੰਦੇ ਆ ਹੈ ਨਾ।
ਸਾਰੇ ਸੁੱਤੇ ਪਏ ਹੋਏ।
ਆਮ ਤੌਰ ਤੇ ਜੇ ਕੋਈ ਉੱਠੇ ਵੀ ਤਾਂ ਅਗਲਾ ਕਹਿੰਦਾ ਕਿ ਚਲੋ ਕੋਈ ਵਾਸ਼ਰੂਮ ਯੂਜ਼ ਕਰਦਾ ਜਾਂ ਕੁਛ ਯੂਜ਼ ਕਰਦਾ ਹੈ ਨਾ, ਇਹ ਚੀਜ਼ ਹੋ ਜਾਂਦੀ ਹੈ।
ਹਾਂਜੀ, ਹੁਣ ਬਹੁਤ ਹਾਂਜੀ ਹਾਂਜੀ। ਨਾਲੇ ਇਹ ਨਾ ਟਿਕੀ ਰਾਤ ਹੁੰਦੀ ਹੈ ਜੀ, ਟਿਕੀ ਰਾਤ ਦੇ ਵਿੱਚ ਬਹੁਤ ਘੱਟ ਬਾਹਰ ਨਿਕਲਦੇ ਆ ਲੋਕ।
ਹੂੰ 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 ਅੱਛਾ, ਇੱਕ ਇੱਕ ਚੀਜ਼ ਇਹ ਵੀ ਹੈ, ਕੱਟੜਤਾ ਵੀ ਲੋਕਾਂ 'ਚ ਬਹੁਤ ਜ਼ਿਆਦਾ, ਪਰ ਮੈਨੂੰ ਲੱਗਦਾ ਕਿ ਤੁਹਾਡੀ ਜਿਹੜਾ ਇਹ ਐਕਟ ਆ, ਜਿਹੜਾ ਇਹ ਤੁਸੀਂ ਜੋ ਕਰਦੇ ਹੋ, ਇਹ ਇਸ ਤੋਂ ਵਧੀਆ ਖੂਬਸੂਰਤ ਕੋਈ ਮਿਸਾਲ, ਕੋਈ ਸੁਨੇਹਾ ਹੋ ਨਹੀਂ ਸਕਦਾ।
ਬਸ ਇਹਦਾ ਇਹੀ ਹੈ ਜੀ ਵੀ ਦਰਦ ਅਹਿਸਾਸ ਕਰਨਾ। ਮੈਂ ਇਹ ਜੋ ਕੰਮ ਕਰ ਰਿਹਾ ਨਾ, ਇਹ ਦਰਦ ਨੂੰ ਅਹਿਸਾਸ ਕਰਦੇ ਮਾਰੇ ਮਤਲਬ ਮੈਂ ਕਰਦਾ ਵੀ ਜਿਵੇਂ ਫਾਦਰ ਸਾਹਿਬ ਨੇ ਦੱਸਿਆ ਸੀ ਨਾ, ਜਦੋਂ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਬਾਕੀ ਦਾ ਦੂਜੇ ਬਦਲ ਗਏ, ਵਿਛੜ ਗਏ ਸੀ, ਜਦੋਂ ਸਰਸਾ ਨਦੀ 'ਚ ਨੂੰ ਲੈ ਕੇ ਲੰਘੇ ਸੀ, ਉਹ ਨੰਗੇ ਪੈਰ, ਉਹ ਮਤਲਬ ਉਹਨਾਂ ਦੇ ਕੱਪੜੇ ਤੱਕ ਗਿੱਲੇ ਹੋ ਗਏ ਸੀ।
ਹੂੰ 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 ਹੂੰ
ਉਹ ਕੱਪੜੇ ਗਿੱਲਿਆਂ ਦੇ ਵਿੱਚ ਹੀ ਉਹਨਾਂ ਨੂੰ ਬੁਰਜ ਦੇ ਵਿੱਚ ਬਿਠਾਇਆ ਗਿਆ ਸੀ। ਕਿਸੇ ਤਰ੍ਹਾਂ ਇਹ ਆਪਣਾ ਮਤਲਬ ਡਾਮਾਡੋਲ ਹੋ ਜੇ। ਮੈਂ ਕਹਿੰਦਾ ਵੀ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਅੰਦਰੋਂ ਮੇਰਾ ਦਿਲ ਰੋਂਦਾ, ਹਾਂ ਦਿਲ ਰੋਂਦਾ ਵੀ ਧੰਨ ਮਾਤਾ ਗੁਜਰੀ, ਗੁਰੂ ਸਾਹਿਬ ਵਿੱਚ ਨਾ ਉਹ ਐਨ ਐਸ ਸਰ, ਮਤਲਬ ਸਰਦੀ ਉਦੋਂ ਬਹੁਤ ਜ਼ਿਆਦਾ ਹੁੰਦੀ ਸੀ ਜੀ।
ਅੱਖਾਂ ਭਰ ਲੈਂਦੇ ਸੀ। ਹੂੰ ਔਰ ਠੰਡੇ ਠੰਡੇ ਬੁਰਜ ਦੇ ਵਿੱਚ ਪੋਹ ਦਾ ਮਹੀਨਾ, ਅੱਜ ਤੋਂ ਇੰਨੇ ਸੌ ਸਾਲ ਪਹਿਲਾਂ, ਸਰਦੀ ਵੀ ਮੈਨੂੰ ਲੱਗਦਾ ਇਦੋਂ ਬਹੁਤ ਵੱਧ ਹੋਈ।
ਉਦੋਂ ਮਤਲਬ ਗਰਮੀਆਂ ਦੇ ਵਿੱਚ ਵੀ ਫਾਦਰ ਸਾਹਿਬ ਕਹਿੰਦੇ ਸੀਗੇ ਵੀ ਨਦੀ ਨੇੜੇ ਜਾਂਦੀ ਸੀ ਸਰ, ਮਤਲਬ ਉਹ ਵੀ ਉਹਦੀ ਇੰਨੀ ਮਤਲਬ ਠੰਡ ਮਤਲਬ ਹੋ ਜਾਂਦੀ ਸੀ ਗਰਮੀਆਂ ਦੇ ਵਿੱਚ, ਜਿਹੜੇ ਔਰ ਉੱਥੇ ਬੈਠ ਕੇ ਮਤਲਬ ਕਈ ਵਾਰ ਉਹ ਹੁੰਦੇ ਸੀ, ਜੋ ਕਿ ਉਹਨਾਂ ਨੂੰ ਮਾਤਾ ਗੁਜਰੀ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ।
ਹੂੰ। ਤੇ ਤੁਸੀਂ ਨਿੱਕੇ ਹੁੰਦੇ ਵੀ ਕਦੇ ਗਏ ਫਤਿਹਗੜ੍ਹ ਸਾਹਿਬ ਆਪਣੇ ਬਾਊ ਜੀ ਦੇ ਨਾਲ?
ਹਾਂਜੀ ਹਾਂ, ਹਾਂਜੀ ਹਾਂ।
ਹੂੰ।
ਮਤਲਬ ਨਿੱਕੇ ਹੁੰਦੇ ਤਾਂ ਹੀ ਸਾਨੂੰ ਪਤਾ ਲੱਗਿਆ ਸੀ ਵੀ ਇਹ ਸਾਡੇ ਗੁਰੂ ਜੀ ਦਾ ਮਤਲਬ ਗੁਰੂ ਗੋਬਿੰਦ।
ਹੂੰ। ਤੇ ਇਹ ਇਹ ਜੇ ਜਿਹੜੀ ਤੁਸੀਂ ਇਹ ਠੰਡੇ ਪਾਣੀ ਨਾਲ, ਬਰਫ਼ ਵਾਲੇ ਪਾਣੀ ਨਾਲ ਜਿਹੜਾ ਤੁਸੀਂ ਇਸ਼ਨਾਨ ਕਰਦੇ, ਨਹਾਉਂਦੇ, ਇਹ ਕਿੰਨੇ ਦਿਨ ਤੁਹਾਡਾ ਹੁੰਦਾ ਵਾ?
ਇਹ ਮੇਰੇ ਤਿੰਨ ਦਿਨ ਹੁੰਦੇ ਪਿਓ, ਤੇਈ ਤੋਂ ਸ਼ੁਰੂ ਕਰ ਦਿੰਦਾ ਜੀ।
ਪੋਹ ਪੋਹ ਦੇ ਮਹੀਨੇ 'ਚ ਕਦੋਂ ਤੋਂ ਸ਼ੁਰੂ ਕਰ ਲੈਂਦੇ ਇਹ? ਤੇਈ ਤੋਂ ਸ਼ੁਰੂ ਕਰ ਦਿੰਦੇ, ਤੇਈ ਤੋਂ ਪੱਚੀ ਤੱਕ ਤੁਸੀਂ ਇਹ ਕਰਦੇ, ਮਤਲਬ
ਹਾਂ, ਤੇਈ ਤੋਂ ਪੱਚੀ ਤੱਕ। ਹਾਂਜੀ, ਪੱਚੀ ਕੱਲ੍ਹ ਦਾ ਵੀ ਜੇ ਭਗਵਾਨ ਨੇ ਚਾਹਿਆ ਤਾਂ ਮੈਂ ਲਾਵਾਂ ਸ਼ੁਰੂ।
ਹੂੰ ਤਿੰਨ ਤੋਂ ਚਾਰ ਦਿਨ ਮਤਲਬ ਤੁਹਾਡਾ ਚੱਲਦਾ ਹੈਗਾ।
ਹਾਂਜੀ ਹਾਂ, ਹਾਂਜੀ।
ਤੇ ਮਤਲਬ ਇੱਕ ਵਾਰ ਬਰਫ਼ ਲਿਆਂਦੀ, ਫਿਰ ਉਹ ਕਿਉਂਕਿ ਸਰਦੀ ਆ, ਪਿਘਲਦੀ ਤਾਂ ਹੁੰਦੀ ਨਹੀਂ।
ਸਰਦੀ ਪਿਘਲਦੀ ਹੋਣੀ, ਤੁਹਾਡੇ ਸਾਹਮਣੇ ਤਾਂ ਦੇਖੋ ਕਿਵੇਂ ਮਤਲਬ ਹੋ ਜਾਂਦਾ ਜੀ।
ਹਾਂ। ਹੂੰ ਹੂੰ ਹੂੰ
ਅੱਜ ਕੱਲ੍ਹ ਤਾਂ ਬੰਦੇ ਨਹੀਂ ਪਿਘਲਦੇ ਜੀ।
ਹੂੰ। ਇਹ ਤੁਸੀਂ ਜੌਬ ਕਰਦੇ, ਜਿਹੜੇ ਉੱਥੇ ਸਾਥੀ ਨੇ ਉਹਨਾਂ ਦਾ ਕਿ ਜਿਹਨੂੰ ਜਿਹਨੂੰ ਪਤਾ ਲੱਗਦਾ ਰਹਿੰਦਾ, ਉਹ ਕਿਵੇਂ ਕਹਿੰਦਾ, ਕੋਈ ਐਪਰੀਸ਼ੀਏਟ ਕਰਦੇ ਆ ਲੋਕ?
ਹਾਂ ਉਹ, ਹਾਂਜੀ ਹਾਂ, ਉਹ ਪਿਛਲੀ ਵਾਰੀ ਮੇਰੇ ਮਤਲਬ ਆਫਿਸ 'ਚ ਪਤਾ ਲੱਗਿਆ ਸੀਗਾ, ਮੈਂ ਸਟੇਟ ਬੈਂਕ ਆਫ ਇੰਡੀਆ 'ਚ ਜੋਬ ਕਰਦਾ, ਅਤੇ ਪਿਛਲੀ ਵਾਰੀ ਮਤਲਬ ਪਤਾ ਲੱਗਾ, ਉਹ ਬੜੇ ਹੈਰਾਨ ਹੋ ਗਏ ਵੀ ਯਾਰ ਤੂੰ ਇੰਨੀ ਦੇਰ ਸਾਡੇ ਕੋਲ ਹੋ ਗਿਆ, ਇੰਨੀ ਮੇਰੇ ਮਤਲਬ ਸੱਤ ਕੁ ਸਾਲ ਰਹਿ ਗਏ ਰਿਟਾਇਰਮੈਂਟ ਦੇ ਵਿੱਚ ਜੀ।
ਹੂੰ। ਅੱਛਾ। ਹੂੰ ਹੂੰ। ਅੱਛਾ।
ਅਤੇ ਉਹ ਕਹਿੰਦੇ ਕਦੀ ਤੈਨੇ ਜ਼ਿਕਰ ਨਹੀਂ ਕੀਤਾ। ਮੈਂ ਕਿਹਾ ਯਾਰ ਇਹ ਜ਼ਿਕਰ ਕਰਨ ਵਾਲੀ ਕਿਆ ਗੱਲ ਸੀ, ਇਹ ਤਾਂ।
ਹੂੰ। ਇਹ ਇਹ ਮੈਨੂੰ ਲੱਗਦਾ ਕਿ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਹੈ ਤੁਹਾਡੇ ਤੇ।
ਹਾਂ, ਉਹਨਾਂ ਦੀ।
ਇਹ ਇਹ ਦੇਖੋ, ਕਿਰਪਾ ਤੋਂ ਬਿਨਾਂ ਤਾਂ
ਨਹੀਂ ਜੀ, ਹੁਣ ਦੇਖੋ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਏਗੀ ਵੀ ਨਹਾ ਕੇ ਹਟਿਆ ਵੀ ਉਹ ਮਤਲਬ ਕੋਈ ਕੰਮ ਨਹੀਂ, ਮਤਲਬ ਇੱਕ ਜਵਾਲਾ ਮੁਖੀ ਜਿਵੇਂ ਅੰਦਰੋਂ ਮਤਲਬ ਉਹ ਇਸ ਤਰ੍ਹਾਂ ਦਾ ਤੁਹਾਡੇ ਸਾਹਮਣੇ ਸਰ, ਮਤਲਬ ਵੈਸੇ ਤਾਕਤ ਦੇ ਦਿੰਦੇ ਜੀ, ਕੋਈ ਐਸੀ
ਹੂੰ ਕੋਈ ਕੰਬਣੀ ਨਹੀਂ, ਕੋਈ ਠੰਡ ਨਹੀਂ, ਕੋਈ ਕੁਛ ਨਹੀਂ। ਨਹੀਂ, ਵੈਸੇ ਠੰਡ ਦਾ ਅਹਿਸਾਸ ਵੀ ਨਹੀਂ ਹੁੰਦਾ। ਹਾਂ। ਹੂੰ। ਤੇ ਕਦੇ ਕੋਈ ਜ਼ੁਕਾਮ ਨਹੀਂ, ਕੋਈ ਠੰਡ, ਕੁਛ ਨਹੀਂ ਇਦਾਂ, ਮਤਲਬ ਆਮ ਤੌਰ ਤੇ ਜਿਵੇਂ ਹੁੰਦਾ ਨਾ ਗਰਮ ਸਰਦ ਹੋ ਗਿਆ।
ਨਹੀਂ ਜੀ ਨਹੀਂ, ਮਤਲਬ ਮੈਂ ਤੁਹਾਨੂੰ ਨਹੀਂ ਜੀ ਨਹੀਂ, ਮੈਂ ਮਤਲਬ ਬਹੁਤ ਬੜਾ, ਮੈਂ ਤੁਹਾਨੂੰ ਦੱਸਾਂ, ਮੇਰੇ 'ਤੇ ਬਹੁਤ ਬੜੀ ਛਤਰ ਛਾਇਆ।
ਹੂੰ
ਉਹ ਇਸ ਤਰ੍ਹਾਂ ਦੀ ਮੈਂ ਕਹਿੰਦਾ ਸੱਚੇ ਪਾਤਸ਼ਾਹ ਸਭ ਦੇ ਉੱਤੇ ਮਤਲਬ ਰੱਖੇ ਜੋ ਮੇਰੇ 'ਤੇ ਉਹਨਾਂ ਨੇ ਮਿਹਰ ਦੀ ਨਿਗਾਹ ਕੀਤੀ ਹੋਈ ਹੈ।
ਹੂੰ।
ਬਾਕੀ ਮੈਂ ਇਹੀ ਇਹਨੂੰ ਕਦੀ ਕਹਿੰਦਾ ਬੇਟੇ ਨੂੰ ਵੀ ਯਾਰ ਜੇ ਤੂੰ ਮੁਨਾਸਬ ਸਮਝੇਗਾ ਵੀ ਛੋਟੇ ਸਾਹਿਬਜ਼ਾਦਿਆਂ ਨੂੰ, ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੂੰ ਕਦੀ ਭੁੱਲਣਾ, ਵੈਸੇ ਤਾਂ ਭੁੱਲਣ ਯੋਗ ਹੈ ਹੀ ਹੋਣੀ, ਪੂਰੀ ਦੁਨੀਆ ਉਹਨਾਂ ਨੂੰ ਮਤਲਬ ਕਰਦੀ ਹੈ, ਮਗਰ ਮੈਂ ਇਸ ਨੂੰ ਇਹੀ ਸਿੱਖਿਆ ਦਿੰਦਾ ਵੀ ਬਸ।
ਵਾਹ। ਹੂੰ। ਕਿਉਂਕਿ ਜਿਹੜੇ ਸੰਸਕਾਰ ਤੁਹਾਨੂੰ ਮਿਲੇ ਨੇ ਉਹ ਤੁਸੀਂ ਅੱਗੇ ਦੇ ਰਹੇ।
ਹਾਂਜੀ, ਉਹ ਅੱਗੇ ਮੈਂ ਇਸ ਨੂੰ ਦੇ ਰਿਹਾ ਵੀ ਮੇਰੇ ਰਾਹ 'ਤੇ।
ਅੱਛਾ, ਪਤਨੀ ਬੈਟਰ ਹਾਫ ਨੂੰ ਜਦੋਂ ਇਹ ਚੀਜ਼ ਦਾ ਪਤਾ ਲੱਗਿਆ, ਕਿਉਂਕਿ ਬਹੁਤ ਨੇੜੇ ਦਾ ਰਿਸ਼ਤਾ ਹੁੰਦਾ ਪਤੀ ਪਤਨੀ ਦਾ, ਹੈ ਨਾ, ਤੇ ਉਹ ਉਹਨਾਂ ਦਾ ਕੀ ਰਿਸਪੌਂਸ ਸੀਗਾ? ਉਹ ਵੀ ਹੈਰਾਨ ਹੋਏ ਬਹੁਤ?
ਹਾਂ, ਉਹ ਵੀ ਕਹਿੰਦੇ ਸੀਗੇ ਵੀ ਕਦੀ ਜ਼ਿਕਰ ਨਹੀਂ ਕੀਤਾ ਵੀ ਇਹ ਕੀ ਗੱਲ, ਤਾਂ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਢੰਡੋਰਾ ਤਾਂ ਪਿੱਟਣਾ ਨਹੀਂ ਹੁੰਦਾ ਜੀ।
ਹੂੰ। ਹੂੰ ਹੂੰ ਕਿਉਂਕਿ ਆਮ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਨਾ, ਮਤਲਬ ਪੋਹ ਦਾ ਮਹੀਨਾ ਕਹਿ ਲਓ ਕਿ ਸ਼ਹੀਦੀ ਸਭਾ ਵੀ ਹੋਣੀ ਆ, ਬਹੁਤ ਲੋਕ ਨੇ ਜਿਹੜੇ ਜ਼ਮੀਨ ਤੇ ਸੌਂਦੇ ਆ, ਹੈ ਨਾ, ਉਸ ਚੀਜ਼ ਦਾ ਅਹਿਸਾਸ।
ਹਾਂਜੀ।
ਪਰ ਇਹ ਜਿਹੜਾ ਤੁਹਾਡਾ ਇਹ ਯਤਨ ਆ, ਇਹ ਬਹੁਤ ਘੱਟ ਸੁਣਿਆ, ਮੈਂ ਸੁਣਿਆ ਹੀ ਨਹੀਂ ਮੈਂ ਤਾਂ ਕਦੇ ਕਿ ਬਰਫ਼ ਵਾਲੇ ਪਾਣੀ ਨਾਲ ਨਹਾਉਂਦੇ ਨਹਾਉਂਦੇ ਬਹੁਤ ਹੋਣਗੇ, ਪਰ ਬਰਫ਼ ਵਾਲੇ ਪਾਣੀ ਨਾਲ ਪਾਣੀ ਨਾਲ ਨਹਾਉਣਾ, ਉਸ ਚੀਜ਼ ਨੂੰ ਅਹਿਸਾਸ ਕਰਨਾ, ਇਹ ਇਹ ਵੱਡੀ ਚੀਜ਼ ਲੱਗੀ ਮੈਨੂੰ।
ਬਸ ਮੈਨੂੰ ਇੱਕ ਦਰਦ ਮਤਲਬ ਮਹਿਸੂਸ ਕਰਨ ਦੇ ਮਾਰੇ ਜੋ ਮੇਰੇ ਫਾਦਰ ਸਾਹਿਬ ਨੇ ਮੈਨੂੰ ਦੱਸਿਆ ਵੀ ਠੰਡ ਦੇ ਵਿੱਚ ਉਹਨਾਂ ਨੂੰ ਇਸ ਤਰ੍ਹਾਂ ਕੀਤਾ, ਮੈਂ ਉਹ ਦਰਦ ਨੂੰ ਅਹਿਸਾਸ ਕਰਨ ਦਾ ਮਾਰਾ ਇਹ ਬਰਫ਼ ਦੇ ਨਾਲ ਨਹਾਉਣਾ ਵੀ ਉਸ ਟਾਈਮ ਦੇਖੋ ਸਾਡੇ ਕੋਲੇ ਅਗਰ ਅਸੀਂ ਕਮਰਿਆਂ ਦੇ ਵਿੱਚ ਬੈਠੇ ਹਾਂ, ਲੋਕ ਹੀਟਰ ਲਾਉਂਦੇ ਆ, ਰਜਾਈਆਂ ਲੈ ਲੈਂਦੇ ਆ, ਠੀਕ ਆ, ਉਹਨਾਂ ਕੋਲ ਤਾਂ ਮਹਾਰਾਜ ਕੁਛ ਵੀ ਨਹੀਂ ਸੀ, ਫਰਸ਼ ਦੇ ਉੱਤੇ ਲੇਟੇ ਸੀ।
ਹੂੰ ਹਾਂ, ਠੀਕ ਹੈ, ਬਿਲਕੁਲ। ਹੂੰ ਹੂੰ
ਉਹ ਦਾਦੀ ਮਾਂ ਨੇ ਜੋ ਗੁਜਰੀ ਮਾਤਾ ਜੀ ਸੀ, ਉਹਨਾਂ ਨੇ ਆਪਣੀ ਬੁੱਕਲ 'ਚ ਹੀ ਲੈ ਕੇ ਸਾਰੀ ਰਾਤ ਉਹਨਾਂ ਨੂੰ ਮਤਲਬ ਉਹ ਰੱਖਿਆ।
ਹੂੰ
ਧੰਨ ਜਿਗਰਾ ਮੈਂ ਕਿਹਾ ਜੀ ਜੋ ਸਾਡੇ ਲਈ।
ਮੈਨੂੰ ਲੱਗਦਾ ਮੋ- ਮੋਤੀ ਰਾਮ ਮਹਿਰਾ ਜੀ ਦੇ ਵੱਲੋਂ ਜਿਹੜੀ ਸੇਵਾ ਕੀਤੀ ਗਈ, ਟੂ ਦੀਵਾਨ ਟੋਡਰਮਲ ਜੀ ਹੋਰਾਂ ਦੇ ਵੱਲੋਂ, ਹੂੰ।
ਹਾਂਜੀ ਹਾਂ, ਮੋਤੀ ਮਹਿਰਾ ਤਾਂ ਹਾਂ ਹਾਂਜੀ ਦੇਖ ਲਓ ਇਹ ਦੇਖ ਹਾਂਜੀ ਉਹ ਉਹ ਵੀ ਹਾਂਜੀ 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 ਉਹ ਵੀ ਬਹੁਤ ਵੱਡਾ ਉਹ ਸੀ।
ਤਾਂ ਇਹ ਇਹ ਉਹ ਵੀ ਲੈਗੇਸੀ ਦੇਖੋ ਤੁਸੀਂ ਚਲਾ ਰਹੇ ਹੋ, ਕਿਉਂ ਉਹ ਵੀ ਹਿੰਦੂ ਪਰਿਵਾਰਾਂ ਚੋਂ ਰਹੇ ਨੇ, ਤਾਂ ਤੁਸੀਂ ਦੇਖੋ ਕਿ ਹੂੰ
ਉਹ ਫਾਦਰ ਸਾਹਿਬ ਇਹ ਵੀ ਦੱਸਿਆ ਸੀ ਮੋਤੀ ਮਹਿਰਾ ਜੀ ਬਾਰੇ ਵੀ ਉਹ ਜਿੰਨੇ ਵੀ ਜੇਵਰ ਸੀ ਜਿਹੜੇ ਉਹ ਬੈਠੇ ਸੀ ਦਰਬਾਰ ਦੇ ਬਾਹਰ ਗੇਟ ਦੇ ਪਹਿਰੇ ਦੇ ਉੱਤੇ, ਉਹਨਾਂ ਨੂੰ ਦੇ ਕੇ ਫਿਰ ਉਹ ਦੁੱਧ ਪਿਲਾਉਣ ਜਾਂਦੇ ਸੀ
ਹੂੰ ਹੂੰ
ਮਾਤਾ ਗੁਜਰੀ ਜੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ। ਨਹੀਂ
ਤੇ ਬ- ਉਸ ਉਸ ਸਮੇਂ ਦਾ ਜਿਹੜਾ ਸਾਰਾ ਇਤਿਹਾਸ ਉਹਨਾਂ ਨੇ ਤੁਹਾਨੂੰ ਸਮਝਾਇਆ, ਦੱਸਿਆ।
ਹਾਂਜੀ ਹਾਂ, ਮੈਨੂੰ ਸਾਰਾ ਮਤਲਬ ਉਹਨਾਂ ਨੇ, ਕਿਉਂਕਿ ਮੈਂ ਘਰ 'ਚ ਸਭ ਤੋਂ ਛੋਟਾ ਸੀਗਾ ਅਤੇ ਉਹ ਮੈਨੂੰ ਇਸ ਤਰ੍ਹਾਂ ਦੀਆਂ ਗੱਲਾਂ, ਬਾਕੀ ਮੇਰੇ ਬ੍ਰਦਰ ਦੂਜੇ ਵੀ ਉਹ ਵੀ ਸਾਨੂੰ ਦੱਸਦੇ ਹੁੰਦੇ ਸੀ, ਮੇਰੇ ਵੱਡੇ ਭਾਈ ਸਾਹਿਬ ਉਹ ਵੀ ਦੱਸਦੇ ਹੁੰਦੇ ਸੀ ਹਰ ਸਾਡੇ ਲਈ ਵੀ।
ਹਾਂ, ਹੂੰ ਹੂੰ ਤੁਹਾਨੂੰ ਲੱਗਦਾ ਕਿ ਬੱਚਿਆਂ ਨੂੰ, ਮਾਪਿਆਂ ਨੂੰ, ਚਾਹੇ ਕੋਈ ਹਿੰਦੂ ਸਿੱਖ ਦੀ ਗੱਲ ਨਹੀਂ, ਉਹਨਾਂ ਨੂੰ ਚਾਹੀਦਾ ਕਿ ਬੱਚਿਆਂ ਨੂੰ ਆਪਣੀਆਂ ਜਿਹੜੇ ਕੁਰਬਾਨੀਆਂ ਹੋਈਆਂ ਨੇ ਉਸ ਮਾਣ ਮੱਤੇ ਇਤਿਹਾਸ ਬਾਰੇ ਜ਼ਰੂਰ ਦੱਸਣਾ ਚਾਹੀਦਾ?
ਹਾਂ ਬਿਲਕੁਲ ਲਾਜ਼ਮੀ ਦੱਸਣਾ ਚਾਹੀਦਾ ਜੀ, ਕਿਉਂਕਿ ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਵੀ ਸਾਡੇ ਗੁਰੂਆਂ ਨੇ ਸਾਡੇ ਵਾਸਤੇ ਕਿਆ ਕੀਤਾ, ਠੀਕ ਹੈ ਨਾ।
ਹੂੰ ਹੂੰ
ਨਹੀਂ ਅੱਜ ਕੱਲ੍ਹ ਤਾਂ ਜਿਵੇਂ ਬੱਚੇ ਮੋਬਾਇਲ ਲਗਾ ਲਏ, ਸਾਰਾ ਦਿਨ ਚਲਾ ਲਿਆ, ਪਿਕਚਰਾਂ ਦੇਖ ਲਈਆਂ, ਵੀ ਇਹ ਦਿਨਾਂ ਦੇ ਵਿੱਚ ਮਤਲਬ ਮੈਨੂੰ ਇੰਨਾ ਵੀ ਲੋਕਾਂ ਦੇ ਟੀ ਵੀ ਵੀ ਬੰਦ ਹੋ ਜਾਣੇ ਚਾਹੀਦੇ ਆ, ਠੀਕ ਹੈ ਨਾ, ਵੀ ਆਪਾਂ ਇੱਕ ਜਿਵੇਂ ਕਿਸੇ ਨੂੰ ਸ਼ਰਧਾਂਜਲੀ ਦਿੰਦੇ ਹਾਂ ਵੀ ਉਹ ਚੀਜ਼ ਆ ਸਾਡੇ ਵਾਸਤੇ।
ਹੂੰ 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 ਕਿਉਂਕਿ ਅ, ਨਿੱਕੇ ਇੱਕ ਬਾਲ ਸੀਗੇ, ਚਲੋ ਬਾਬੇ ਕਹਿੰਦੇ ਜਾਂ ਸਾਹਿਬਜ਼ਾਦੇ ਸੀ, ਪਰ ਜੇ ਉਹ ਦੇਖਿਆ ਜਾਵੇ ਕੁਰਬਾਨੀ ਬਹੁਤ ਵੱਡੀ ਸੀ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਨਿੱਕੇ ਬੱਚੇ।
ਕੁਰਬਾਨੀ ਬਹੁਤ ਹੈ। ਹਾਂਜੀ ਹਾਂਜੀ, ਨੌ ਸਾਲ ਤੇ ਸੱਤ ਸਾਲ ਦੇ ਕਿਆ ਮਤਲਬ ਦੇਖੋ ਹੁੰਦੇ ਆਪਣੇ ਬੱਚੇ ਨੂੰ ਵੈਸੇ ਹੀ ਕੋਈ ਝਿੜਕਦੇ ਮਾਰੇ ਵੀ ਨਾ ਝਿੜਕ ਜੇ ਆਪਾਂ ਤਾਂ ਵੀ ਅਗਲੇ ਦੇ ਘਰ ਤੱਕ ਲੜਨ ਜਾਂਦੇ ਹਾਂ।
ਹੂੰ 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 ਹੂੰ
ਉਹਨਾਂ ਨੇ ਸਾਡੇ ਵਾਸਤੇ ਦੇਖੋ ਜਿੰਦਾ ਨਿਊਆਂ ਦੇ ਵਿੱਚ।
ਹੂੰ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਸਾਰੇ ਜਾਣਦੇ ਆ, ਕਸ਼ਮੀਰੀ ਪੰਡਤਾਂ ਨੇ ਆ ਕੇ ਜਦੋਂ
ਹਾਂ ਕਸ਼ਮੀਰੀ ਪੰਡਤਾਂ ਨੇ ਆ ਕੇ ਕਿਹਾ- ਮਤਲਬ ਕਿਹਾ ਸੀ, ਫਾਦਰ ਸਾਹਿਬ ਨੇ ਮੈਨੂੰ ਇਹ ਵੀ ਦੱਸਿਆ ਸੀ ਵੀ ਕਸ਼ਮੀਰੀ ਪੰਡਤ ਇਕੱਠੇ ਹੋ ਕੇ ਆਏ ਤਾਂ ਗੁਰੂ ਤੇਗ ਬਹਾਦਰ ਜੀ ਨੂੰ ਕਹਿੰਦੇ ਵੀ ਸਾਡੇ 'ਤੇ ਜ਼ੁਲਮ ਹੋ ਰਿਹਾ, ਸਾਡੀ ਮਦਦ ਕਰੋ।
ਹੂੰ
ਤਾਂ ਗੁਰੂ ਤੇਗ ਬਹਾਦਰ ਜੀ ਨੇ ਉਸ ਟਾਈਮ ਇਹ ਗੱਲ ਕਹੀ ਸੀ ਵੀ ਕਿਸੇ ਬੜੇ ਬੰਦੇ ਨੂੰ ਕੁਰਬਾਨੀ ਦੇਣੀ ਪਏਗੀ।
ਹੂੰ
ਕਹਿੰਦੇ ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਨੌ ਸਾਲ ਦੀ ਸੀ।
ਨੌ ਸਾਲ ਦੀ ਸੀ, ਹੂੰ
ਤਾਂ ਗੁਰੂ ਗੋਬਿੰਦ ਸਿੰਘ ਜੀ ਤੇਗ ਬਹਾਦਰ ਜੀ ਨੂੰ ਕਹਿਣ ਲੱਗੇ, ਮਹਾਰਾਜ ਤੁਹਾਡੇ ਤੋਂ ਵੱਡਾ ਕੌਣ ਹੋਏਗਾ?
ਹੂੰ
ਫਾਦਰ ਸਾਹਿਬ ਕਹਿੰਦੇ ਵੀ ਉਸੀ ਟਾਈਮ ਗੁਰੂ ਤੇਗ ਬਹਾਦਰ ਜੀ ਗੱਦੀ ਛੱਡ ਕੇ ਗੁਰੂ ਗੋਬਿੰਦ ਸਿੰਘ ਨੂੰ ਬਿਠਾ ਕੇ ਉਹਨਾਂ ਦੇ ਨਾਲ ਕਸ਼ਮੀਰੀ ਪੰਡਤਾਂ ਦੇ ਨਾਲ ਚਲੇ।
ਇੱਕ ਨੌ ਸਾਲ ਦੇ ਨੌ ਸਾਲ ਦੀ ਉਮਰ ਦੇ ਵਿੱਚ ਏਡੀ ਵੱਡੀ ਗੱਲ ਕਹਿਣੀ, ਪਿਤਾ ਨੂੰ ਕੁਰਬਾਨੀ ਲਈ ਦਿੱਲੀ ਚਾਂਦਨੀ ਚੌਂਕ ਭੇਜ ਦੇਣਾ, ਤਾਂ ਇਹ ਬਹੁਤ ਬਹੁਤ ਵੱਡੀ ਗੱਲ ਆ।
ਐਡੀ ਵੱਡੀ ਕਰਵਾਉਣੀ ਦਿੱਲੀ ਜਾ ਬਹੁਤ ਵੱਡਾ ਹੈ।
ਤਾਂ ਬਿਲਕੁਲ ਤੁਹਾਡੀ ਮੈਨੂੰ ਲੱਗਦਾ ਕਿ ਤੁਹਾਡਾ ਇਹ ਉਪਰਾਲਾ ਵੀ ਬਹੁਤ ਖਾਸ ਆ, ਬਹੁਤ ਖੂਬ ਹੈ ਔਰ ਯਕੀਨ ਮੰਨਿਓ ਤੁਹਾਡੇ ਅੱਗੇ ਵੀ ਸਜਦਾ ਕਰਨ ਨੂੰ ਦਿਲ ਕਰਦਾ ਤੁਹਾਨੂੰ, ਜੋ ਤੁਸੀਂ ਮਤਲਬ ਇਹ ਇਹ ਉਪਰਾਲਾ ਕਰ ਰਹੇ ਹੋ ਔਰ ਨਵੀਆਂ ਪੈੜਾਂ ਪਾ ਰਹੇ ਹੋ।
ਨਹੀਂ,
ਅੱਜ ਦੇ ਸਮੇਂ ਦੇ ਵਿੱਚ ਜਦੋਂ ਲੋਕ ਇੰਨੇ ਦਿਲ ਦੇ ਵਿੱਚ ਵਖਰੇਵੇਂ ਰੱਖੀ ਬੈਠੇ ਨੇ ਲੋਕ, ਕੁਝ ਲੋਕ, ਮਤਲਬ ਸਾਰੇ ਨਹੀਂ ਮੈਂ ਕਹਾਂਗਾ, ਕੁਝ ਕੁ ਲੋਕਾਂ ਦੇ।
ਹਾਂਜੀ ਹਾਂਜੀ, ਕੁਛ ਲੋਕ ਹੁੰਦੇ ਆ ਜਿੱਦਾਂ ਦੀ ਉਹ ਐਕਚੁਅਲੀ ਕੀ ਹੁੰਦਾ ਜੀ, ਬੁੱਧੀ ਹੁੰਦਾ, ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਮਾਲਕ ਦਿੰਦਾ ਉਸ ਤਰ੍ਹਾਂ ਦੇ ਉਹ ਕਰ ਲੈਂਦੇ।
ਹੂੰ ਹੂੰ
ਮਗਰ ਮੇਰਾ ਖਿਆਲ ਇਹ ਆ, ਮੇਰੀ ਸਭ ਨੂੰ ਤੁਹਾਡੇ ਚੈਨਲ ਦੇ ਰਾਹੀਂ ਹੱਥ ਜੋੜ ਕੇ ਬੇਨਤੀ ਆ ਵੀ ਪਰਮਾਤਮਾ ਸਭ ਇੱਕ ਆ, ਸਭ ਮਿਲ ਜੁਲ ਕੇ ਰਹੋ, ਹਿੰਦੂ ਸਿੱਖ ਭਾਈ ਸਾਰੇ ਆਪਾਂ, ਠੀਕ ਆ।
ਹੂੰ ਹੂੰ ਵਾਹ,
ਦੇਖੋ ਮਲੇਰਕੋਟਲੇ ਦੇ ਮੁਸਲਮਾਨ ਵੀ ਬੜੇ ਲੰਗਰ ਲਾ ਰਹੇ ਆ, ਔਰ ਦੇਖਿਓ ਕਿੰਨਾ ਮਤਲਬ ਉਹ ਕਈ ਮੈਂ ਦੇਖਿਆ ਸੀ Facebook 'ਤੇ ਐਸੇ ਕਹਿੰਦੇ ਵੀ ਅਗਰ ਉਸ ਟਾਈਮ ਇੰਨੇ ਮੁਸਲਿਮ ਸੀ ਕੋਈ ਨਹੀਂ ਬੋਲਿਆ ਸੀਗਾ ਮਲੇਰਕੋਟਲੇ ਨਵਾਬ ਜੀ ਤੋਂ ਬਗੈਰ।
ਦੇਖੋ ਤੁਸੀਂ। ਹੂੰ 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 ਉਹ ਬਾਰਾ ਜੀ ਮਲੇਰਕੋਟਲੇ ਨੂੰ ਤਾਂ ਹੀ ਦੇਖੋ ਵੱਧਦੇ ਫੁੱਲੇ ਨੇ ਉੱਥੇ ਜੀ।
ਹਾਂ ਹਾਂ ਤਾਂ ਹੀ ਹਾਂਜੀ, ਉਹ ਅੱਜ ਕਹਿੰਦੇ ਵੀ ਜੇ ਅੱਜ ਹੁੰਦੇ ਪਤਾ ਨਹੀਂ ਕਿੱਥੇ ਦੇ ਉਹ ਸੀਗੇ ਉਹ ਮੌਲਵੀ ਜੀ, ਉਹਨਾਂ ਨੇ ਬੜਾ ਜ਼ਬਰਦਸਤ ਕਿਹਾ, ਕਹਿੰਦੇ ਅਸੀਂ ਅੱਜ ਬੋਲਦੇ ਜੇ ਇਸ ਤਰ੍ਹਾਂ ਸਾਡੇ ਉਹ।
ਹੂੰ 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 ਬਿਲਕੁਲ। ਤਾਂ ਬਿਲਕੁਲ ਜੀ, ਲక్ష్ਮਣ ਦਾਸ ਟੋਨੀ ਜੀ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਬਹੁਤ ਮੈਨੂੰ ਲੱਗਦਾ ਕਿ ਇਹ interview ਤੁਹਾਡੇ ਲਈ ਬਹੁਤ ਖਾਸ ਹੋਵੇਗੀ, ਜ਼ਰੂਰ ਦੇਖਿਓ ਔਰ ਕੋਸ਼ਿਸ਼ ਕਰਿਓ ਕਿ ਵੱਧ ਤੋਂ ਵੱਧ ਲੋਕਾਂ ਨਾਲ ਸਾਂਝੀ ਕਰਿਓ ਕਿ ਇਹ ਜਿਹੜਾ ਪਿਆਰ ਦਾ ਸੁਨੇਹਾ, ਇਹ ਜਿਹੜਾ ਗੁਰੂ ਸਾਹਿਬ ਦੇ ਨਿੱਕੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਸਰਬੰਸ ਗੁਰੂ ਸਾਹਿਬ ਨੇ ਵਾਰਿਆ, ਉਹਨਾਂ ਦਾ ਜਿਹੜਾ ਉਸ ਚੀਜ਼ ਨੂੰ ਸ਼ਰਧਾ ਸ਼ਰਧਾਂਜਲੀ ਜਿਹੜੀ ਇਹਨਾਂ ਵੱਲੋਂ ਦਿੱਤੀ ਜਾ ਰਹੀ ਹੈ, ਤਾਂ ਇਹ ਬਹੁਤ ਵੱਡੀ ਹੈ।
ਸਰ ਇੱਕ ਮੇਰੀ ਤੁਹਾਨੂੰ ਹੋਰ ਬੇਨਤੀ ਸੀਗੀ ਹੱਥ ਜੋੜ ਕੇ ਤੁਹਾਡੇ ਚੈਨਲ ਦੇ ਰਾਹੀਂ ਵੀ ਜਿਵੇਂ ਇਹ ਛੋਟੇ ਸਾਹਿਬਜ਼ਾਦਿਆਂ ਦੇ ਮਤਲਬ ਦਿਨ ਚੱਲ ਰਹੇ ਆ ਫਤਿਹਗੜ੍ਹ ਸਾਹਿਬ ਦੇ, ਵੀ ਇਹ ਅਗਰ ਜਿੰਨੇ ਦਿਨ ਸਾਡਾ ਸਭਾ ਦਾ ਮਤਲਬ ਉਹ ਚੱਲ ਰਿਹਾ ਵੀ ਉਨੇ ਦਿਨ ਸ਼ਰਾਬ ਦੇ ਠੇਕੇ ਪੂਰੇ ਪੰਜਾਬ ਦੇ ਵਿੱਚ ਮੀਟ ਦੀਆਂ ਦੁਕਾਨ।
ਜੀ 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 ਫਤਿਹਗੜ੍ਹ ਸਾਹਿਬ ਤਾਂ ਅੱਜ ਹੋ ਗਿਆ, ਐਲਾਨ ਹੋ ਗਿਆ ਹੋਇਆ ਤੇ ਪੰਜਾਬ 'ਚ ਸਾਰੇ 'ਚ ਹੋਣਾ ਚਾਹੀਦਾ।
ਅੱਛਾ ਜੀ, ਹਾਂ ਪੰਜਾਬ 'ਚ ਹੋ ਜਾਵੇ ਵੀ ਮਤਲਬ ਘੱਟੋ ਘੱਟ ਜ਼ਿਆਦਾ ਤਾਂ ਤਿੰਨ ਚਾਰ ਦਿਨ ਤਾਂ ਹੋਣੇ ਚਾਹੀਦੇ ਜੀ, ਇਹ ਬੰਦ ਹੋ ਜਾਵੇ ਵੀ ਕਿਉਂਕਿ ਅਸੀਂ ਇੱਕ ਛੋਟੇ ਸਾਹਿਬਜ਼ਾਦਿਆਂ ਦੇ ਉੱਧਰ ਮਤਲਬ ਅਫਸੋਸ ਕਰ ਰਹੇ ਹੁੰਦੇ ਹਾਂ, ਉੱਧਰ ਮੈਂ ਕਈ ਵਾਰ ਦੇਖਿਆ ਹੁੰਦਾ ਕਿ ਮੀਟ ਦੀ ਦੁਕਾਨਾਂ 'ਤੇ ਬੈਠ ਕੇ ਲੋਕ ਮਤਲਬ ਮਾਸ ਮੋੜ ਕਰ ਰਹੇ ਹੁੰਦੇ।
ਸਹੀ, ਬਹੁਤ ਵਧੀਆ ਗੱਲ ਕਹਿ ਰਹੇ ਹੋ।
ਤਾਂ ਮੇਰਾ ਤਾਂ ਇਹੀ ਹੈ ਤੁਹਾਡੇ ਚੈਨਲ ਦੇ ਰਾਹੀਂ ਵੀ ਇਹ ਚੀਜ਼ਾਂ ਥੋੜ੍ਹੇ ਤਿੰਨ ਚਾਰ ਦਿਨ ਲਈ ਬੰਦ ਹੋ ਜਾਵੇ ਤਾਂ ਬਹੁਤ ਮਿਹਰਬਾਨੀ ਹੈ।
ਤਾਂ ਬਿਲਕੁਲ ਇਹ ਸੀ ਜੀ ਗੱਲਬਾਤ ਖਾਸ ਤੌਰ ਤੇ ਕੀਤੀ ਹੈ ਲక్ష్ਮਣ ਦਾਸ ਟੋਨੀ ਜੀ ਨਾਲ, ਕੈਮਰਾਮੈਨ ਦੇਸਰਾਜ ਜੀ ਦੇ ਨਾਲ ਔਰ ਰਕੇਸ਼ ਦੇ ਨਾਲ, ਪਟਿਆਲਾ ਤੋਂ ਗਗਨ ਬੇਦੀ, daily post punjabi.